ਲਓ ਜੀ, ਇਹ ਆ ਬਾਨੋ ਬਾਜ਼ਾਰ।
ਉਹਨਾਂ ਨੂੰ 5.5 ਦਿੱਤਾ, ਮੈਂ ਸੁਬਾਹ ਤੋਂ ਝੂਠ ਨਹੀਂ ਬੋਲਣਾ ਤੁਹਾਨੂੰ।
ਉੱਥੇ ਬੈਠੇ ਸੀ ਸ਼ਾਪਿੰਗ ਕਰਦੇ, ਸਾਨੂੰ ਦਿਸ ਗਏ ਸੇਬ ਕੇਲੇ। ਸੇਬ ਕੇਲੇ ਵੇਖ ਕੇ ਮੈਂ ਕਿਹਾ ਜੂਸ ਹੀ ਨਹੀਂ ਪੀਤਾ ਜਦੋਂ ਦੇ ਲਾਹੌਰ ਆਏ ਆ। ਸੋ ਆਪਾਂ ਲਾਹੌਰ ਤੋਂ ਜੂਸ ਪੀਨੇ ਅੱਜ।
ਮਿਕਸ ਬਣਾ ਲਓ।
ਲਓ ਜੀ, ਚੈੱਕ ਕਰੋ ਬਾਜ਼ਾਰ। ਇਹ ਆ ਅਨਾਰਕਲੀ ਬਾਜ਼ਾਰ, 1942 ਦਾ ਬਾਜ਼ਾਰ ਹੈ ਜੀ, ਇੰਨਾ ਪੁਰਾਣਾ। ਪਹਿਲਾਂ ਸੂਟਾਂ ਵਾਲੇ ਪਾਸੇ ਸੀ, ਹੁਣ ਆਪਾਂ ਜੁਐਲਰੀ ਵਾਲੇ ਪਾਸੇ ਆ ਚੁੱਕੇ ਆ। ਮਿਲਿਆ ਆਪਣੇ ਮਤਲਬ ਦੇ ਪਰੌਂਠੇ ਹਨਾ, ਘੈਂਟ, ਬਹੁਤ ਵਧੀਆ ਬਣਾਏ ਵੇ ਆ।
ਸਾਹਮਣੇ ਕਿਲਾ ਹੈ ਸਾਡੇ ਮੁਸਲਮਾਨਾਂ ਦੀ ਬਾਦਸ਼ਾਹ ਮਸਜਿਦ ਸਭ ਤੋਂ ਵੱਡੀ। ਸਾਹਮਣੇ ਤੁਹਾਡਾ ਗੁਰਦੁਆਰਾ, ਉਸ ਸਾਹਮਣੇ ਹੀ ਤੁਹਾਡਾ ਕਿਲਾ ਹੈਗਾ ਮਹਾਰਾਜਾ ਰਣਜੀਤ ਸਿੰਘ ਦਾ, ਜਿਹੜਾ ਅਸੀਂ ਕੱਲ ਵੇਖਣਾ ਸਾਰਾ।
ਕਿੱਥੇ ਆ? ਗੁਰਦੁਆਰਾ ਸਾਹਿਬ ਆ ਗਿਆ ਉਹਦੇ, ਉਹ ਤੇ ਨਾਲ ਹੀ ਕਿਲਾ ਵਾ। ਓਕੇ ਓਕੇ। ਦੋ ਕਿੰਨੀਆਂ ਕੱਢ ਲਈਆਂ ਭੂਆ?
ਤਿੰਨ।
ਤਿੰਨ ਜੋੜੀਆਂ ਕੱਢ ਲਈਆਂ।
दाल वाला, मूली वाला, गोभी वाला, अंडे वाला, सारा पराठा, मीठा, शक्कर वाला।
ਸਾਰੇ ਪਰੌਂਠੇ ਆ, ਖਿੱਚ ਕੇ ਰੱਖੋ ਕੰਮ। Punjab ਦੀ ਚਾਹ ਐ, ਪੰਜਾਬੀ ਚਾਹ ਅਸਲੀ, ਦੇਸੀ ਮੱਝਾਂ ਦੀ ਚਾਹ ਹੈ Punjab ਦੀ, ਕੜਾਕੇ ਵਾਲੀ ਚਾਹ। ਲਓ ਜੀ, ਗੁੱਡ ਮਾਰਨਿੰਗ ਹੋ ਗਈ ਆ। ਦਿਨ ਕਿੰਨਵਾਂ ਅੱਜ ਆਪਣਾ? ਛੇਵਾਂ ਪਾਕਿਸਤਾਨ ਦੇ ਵਿੱਚ। ਅੱਜ ਅਸੀਂ ਦੋ ਚੀਜ਼ਾਂ ਵਧੀਆ ਦੇਖਣੀਆਂ, ਤੀਜੀ ਵੀ ਵਧੀਆ। ਚਲੋ ਹਾਂਜੀ, ਇੱਕ ਤਾਂ ਆਪਾਂ ਦੇਖਣੀ ਆ ਇੱਥੋਂ ਦੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਲਾਹੌਰ, ਤੇ ਦੂਜੀ ਚੀਜ਼ ਇੱਥੋਂ ਦਾ ਕਿਹੜਾ ਗਦਾਫੀ ਸਟੇਡੀਅਮ, ਗਦਾਫੀ ਸਟੇਡੀਅਮ। ਤੀਜਾ ਆਪਾਂ ਮੰਮੀ ਹੁਣਾਂ ਨੂੰ, ਭੂਆ ਹੁਣਾਂ ਨੂੰ ਸ਼ਾਪਿੰਗ ਕਰਾਉਣੀ ਆ ਥੋੜੀ ਜਿਹੀ, ਅਸੀਂ ਵੀ ਕਰਾਂਗੇ। ਤੇ ਚਲੋ ਮਿਲਦੇ ਹਾਂ ਹੁਣ, ਅਸੀਂ ਪ੍ਰਸ਼ਾਦਾ ਛਕ ਲਈਏ। ਅੱਜ ਦਾ ਦਿਨ ਚੜ੍ਹਿਆ ਤੇ ਅੱਜ ਥੋੜੇ ਜਿਹੇ ਅਸੀਂ ਉਦਾਸ ਸੀਗੇ। ਉਦਾਸ ਹੋਣ ਦਾ ਕਾਰਨ ਇਹ ਸੀ, ਇੱਕ ਤਾਂ ਅਸੀਂ ਅੱਜ ਸ਼ਾਪਿੰਗ ਕਰਨਾ ਚਾਹੁੰਦੇ ਸੀ ਕਿਉਂਕਿ ਦਿਨੇ ਸ਼ਾਪਿੰਗ ਹੋਈ। ਦੂਜੀ ਸਾਰਿਆਂ ਨਾਲੋਂ ਵੱਡਾ ਕਾਰਨ ਸੀ ਉਦਾਸੀ ਦਾ, ਜਿਹੜੇ ਵੀਰ ਨਾਲ ਅਸੀਂ ਇੰਨੇ ਦਿਨਾਂ ਦਾ ਘੁੰਮ ਰਹੇ ਹਾਂ, ਮੁਦੱਸਰ ਵੀਰੇ ਨਾਲ, ਤੇ ਸਾਨੂੰ ਕਿਹਾ ਗਿਆ ਵੀ ਤੁਹਾਡੇ ਨਾਲ ਅੱਜ ਉਹ ਨਹੀਂ ਆਉਣਗੇ। ਫਿਰ ਜਦੋਂ 15 ਮਿੰਟ ਪਹਿਲਾਂ ਕਾਲ ਆਈ,
ਤੇ ਅਸੀਂ ਆ ਗਏ ਆ।
ਫਿਰ ਅਸੀਂ ਖਿੜ ਗਏ ਐ ਹਾਸਾ। ਮੈਂ ਆ ਕੇ ਮੰਮੀ ਨੇ ਕਿਹਾ, ਮੰਮੀ ਵਧਾਈਆਂ, ਮੁਦੱਸਰ ਜੀ ਆ ਰਹੇ ਆ। ਮੰਮੀ ਵੀ ਖੁਸ਼, ਡੈਡੀ ਵੀ ਖੁਸ਼ ਤੇ ਭੂਆ ਵੀ ਖੁਸ਼।
ਹੁਣ ਅਸੀਂ, ਮੈਂ ਤਾਂ ਉਵੇਂ ਖੜਿਆ ਪਿਆ ਜਿਵੇਂ ਲਾਹੌਰ ਤੇ ਆਲੇ ਦੁਆਲੇ ਪਾਕਿਸਤਾਨ ਦੇ ਵਿੱਚ ਗੇਂਦੇ ਦੇ ਫੁੱਲ ਨਹੀਂ ਲੱਗੇ ਵੱਡੇ ਵੱਡੇ, ਬਸ ਉਹੀ ਆ।
ਹਾਏ ਹਾਏ ਭਾਈ, ਤੁਹਾਡੀ ਮਿਹਰਬਾਨੀ।
ਮੈਂ ਨਾ ਇਹਨਾਂ ਨੂੰ ਫੋਨ ਕੀਤਾ ਤੇ ਇਹ ਕਹਿੰਦੇ ਵੀ, ਮੈਂ ਕਿਹਾ ਵੀ ਕੱਪੜੇ ਜਿਹੜੇ ਨਾ ਮੈਚਿੰਗ ਸਹੀ ਨਹੀਂ ਹੋਈ, ਤੇ ਇਹ ਕਹਿੰਦੇ ਵੀ ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ। ਮੈਂ ਕਿਹਾ ਟੈਨਸ਼ਨ ਮੈਂ ਨਹੀਂ ਲੈਣੀ, ਟੈਨਸ਼ਨ ਮੈਂ ਤੁਹਾਨੂੰ ਦਿੱਤੀ ਆ।
ਤੁਹਾਨੂੰ ਦੇਣ ਲੱਗੀ।
ਮੈਂ ਨਹੀਂ ਟੈਨਸ਼ਨ ਲਈ, ਤੁਹਾਨੂੰ ਟੈਨਸ਼ਨ ਦੇਣ ਲੱਗੀ ਆ ਵੀ ਸਾਡੇ ਸੂਟ ਚੇਂਜ ਕਰਾ ਕੇ ਦਿਓ।
ਲਓ ਜੀ, ਹੁਣ ਦਿਨ ਵਧੀਆ ਹੋ ਗਿਆ ਸ਼ੁਰੂਆਤ, ਤੇ ਹੁਣ ਆਪਾਂ ਖਾ ਕੇ ਪ੍ਰਸ਼ਾਦਾ ਚੱਲਦੇ ਆਂ ਭੱਜ ਕੇ। ਲਓ ਜੀ, ਸਰਕਾਰਾਂ ਨਿਕਲ ਚੁੱਕੀਆਂ ਸਰਕਾਰੀ ਗੱਡੀ ਤੇ।
ਤੇ ਤੂੰ ਮੈਨੂੰ ਕਹਿੰਦੀ ਸਾਡੇ ਕੋਲ ਇੱਕ ਵੱਧ ਸੀਗਾ ਲਿਆ ਵਾ, ਉਹ ਵੇਖ ਜੇ ਬਾਈ ਚਾਂਸ ਆਏ ਹੋਏ ਬਾਕੀ।
ਬਾਅਦ ਚ ਬਹਿਣੇ ਨੇ।
ਅੱਛਾ,
ਡਿਨਰ ਨਹੀਂ ਕਰਨਾ ਸੀ, ਡਿਨਰ ਸਾਡਾ ਟਾਈਮ ਖਰਾਬ ਹੁੰਦਾ।
ਦੁਪਹਿਰ ਵਾਲਾ ਵੀ ਮਾੜਾ ਮੋਟਾ ਐਂ ਖਾ ਲੈਣਾ।
ਲਓ ਜੀ, ਪਹੁੰਚ ਗਏ ਆ ਜਿਹਦੀ ਬਹੁਤ ਬੇਸਬਰੀ ਨਾਲ ਉਡੀਕ ਸੀ ਤੇ ਬੜੇ ਜਾਣੇ ਪੁੱਛ ਰਹੇ ਸੀਗੇ ਯੂਨੀਵਰਸਿਟੀ ਜਾਣਾ।
ਅਸੀਂ ਮੁੱਕਾ ਤੋਂ ਆ Punjab.
ਲਓ ਜੀ, ਪਹੁੰਚ ਗਏ ਪੰਜਾਬ ਯੂਨੀਵਰਸਿਟੀ ਲਾਹੌਰ, ਜਿਹੜੀ ਬਣੀ ਸੀਗੀ 1882 ਦੇ ਵਿੱਚ। ਬਹੁਤ ਪੁਰਾਣੀ ਯੂਨੀਵਰਸਿਟੀ ਆ, ਪਰ ਖੁਦਾ ਦੇ ਬੰਦਿਆਂ ਨੇ ਅੰਦਰ ਨਹੀਂ ਜਾਣ ਦਿੱਤਾ, ਪਰ ਕੋਈ ਗੱਲ ਨਹੀਂ। ਲਓ ਜੀ, ਤਸਵੀਰਾਂ ਖਿੱਚ ਲੀਆਂ, ਅੰਦਰ ਅਗਲੀ ਵਾਰੀ ਜਾਵਾਂਗੇ, ਕੋਈ ਸਟੂਡੈਂਟ ਲੱਭਾਂਗੇ ਇੱਥੋਂ ਦਾ, ਫੇਰ ਅੰਦਰ ਜਾਵਾਂਗੇ। ਕਿੱਦਾਂ ਰਾਵਲਪਿੰਡੀ ਵਾਲਿਓ?
ਰਾਵਲਪਿੰਡੀ ਵਾਲਿਓ ਸਹੀ ਹੋ? ਬਹੁਤ ਵਧੀਆ, ਬਹੁਤ ਵਧੀਆ। ਅੱਛਾ ਕੌਡੀ ਵਾਲਿਓ, ਬੱਲੇ ਬੱਲੇ ਬੱਲੇ, ਕੌਡੀ ਵਾਲੇ ਆ ਬਾਈ, ਕੌਡੀ ਵਾਲੇ ਆ। ਮੈਨੂੰ ਲੱਗਿਆ ਕ੍ਰਿਕਟ ਵਾਲੇ ਬਾਰੇ, ਕੌਡੀ ਵਾਲੇ ਨਿਕਲੇ ਆ। ਕਹਿੰਦੇ ਕੌਡੀ ਥਾਪੀ ਮਾਰ ਕੇ ਕਹਿੰਦਾ ਸਿਰੇ ਹੀ ਲਾਤਾ ਬਾਈ ਨੇ।
ਇਹ ਗਦਾਫੀ ਸਟੇਡੀਅਮ ਹੈਗਾ।
ਇਹ ਸਟੇਡੀਅਮ ਦਾ ਗੇਟ ਹੈ,
ਇਹਦੇ ਅੰਦਰ ਤਾਂ ਜਾ ਸਕਦੇ।
ਵਾੜ ਲਓ, ਜਾ ਹੀ ਸਕਦੇ।
ਉਹ ਅੱਗੇ ਬਣ ਰਿਹਾ, ਫਾਇਦਾ ਹੀ ਕੋਈ ਨਹੀਂ।
ਅੱਛਾ, ਸਾਰੀਆਂ ਗੇਮਾਂ ਨਾਲ ਨਾਲ ਹੈਗੀਆਂ ਇੱਥੇ।
ਕਹਿੰਦਾ ਚੱਲ ਕੱਢਿਆ ਉਹ ਗੇੜਾ ਯਾਰ। ਆਏ ਹੋ ਜੇ ਕਦੇ ਯੂਨੀਵਰਸਿਟੀ ਵੀ ਆਏ ਹੁੰਦਾ ਕਿ ਇਹ ਖੜਾ ਹੁੰਦਾ ਉੱਥੇ।
ਯਾ।
ਇਹ ਖੜਾ ਹੁੰਦਾ ਉੱਥੇ। ਆ ਗਿਆ ਜੀ ਲਾਹੌਰ ਦਾ ਹਾਕੀ ਸਟੇਡੀਅਮ। ਤੇ ਆਹ ਲਾਈਟਾਂ ਤਾਂ ਇੱਧਰਲੇ ਸਟੇਡੀਅਮ ਤੇ ਲੱਗੀਆਂ ਹੋਈਆਂ, ਜਿਵੇਂ ਕੋਈ ਹੋਰ ਗੇਮ ਹੋਣੀ ਹੈ ਨਾ।
ਹਾਂਜੀ, ਇਹ ਨਾ ਜਿਹੜੇ ਸਟੂਡੈਂਟ ਟ੍ਰੇਨਿੰਗ ਕਰ ਰਹੇ ਹੁੰਦੇ ਨੇ, ਇਹ ਓਲਾ ਗਰਾਊਂਡ ਹੈ ਜਿਹੜਾ ਗਦਾਫੀ ਸਟੇਡੀਅਮ।
ਉਹ ਅੱਛਾ, ਸਟੂਡੈਂਟ।
ਇਹ ਜਿਹੜੇ ਹੁਣ ਹੋਟਲ ਬਣ ਰਹੇ ਨੇ ਨਾ 5 ਸਟਾਰ, ਉਹਨਾਂ ਵਾਸਤੇ ਕ੍ਰਿਕਟ, ਇਹ ਹੁਣ ਨਵੇਂ ਬਣੇ ਨੇ।
ਹਾਂਜੀ ਹਾਂਜੀ, ਆ ਜਿਹੜੇ ਸਾਹਮਣੇ ਬਣ ਰਹੇ ਆ ਇਹ।
ਇਹ ਸਾਹਮਣੇ ਜਿਹੜੇ ਬਣ ਰਹੇ ਨੇ, ਇੱਥੇ ਹੁਣ ਟੀਮਾਂ ਰੁਕਣ ਕਰੇ ਆਉਂਦੀਆਂ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਹੈਗਾ ਗਦਾਫੀ ਸਟੇਡੀਅਮ ਸਾਹਮਣੇ।
ਆਹ ਵਾਲਾ ਸਟੇਡੀਅਮ ਆ, ਓਕੇ।
ਆ ਹੈਗਾ Punjab ਓਲੰਪਿਕ ਐਸੋਸੀਏਸ਼ਨ ਇੱਧਰ।
ਹਾਂਜੀ, ਇਹ ਹਾਕੀ ਵੀ ਇਹਦੇ ਅੰਦਰ ਹੀ ਹੈ ਸਾਰਾ ਕੁਝ।
ਆਹ ਵੀ ਸਾਹਮਣੇ ਗਦਾਫੀ ਸਟੇਡੀਅਮ, ਜਿਹਦੀਆਂ ਤੁਸੀਂ ਇੱਟਾਂ ਦੇਖ ਰਹੇ ਭੂਰੇ ਰੰਗ ਦੀਆਂ।
ਇੱਥੇ ਹੀ ਸਾਰੀ ਆਵਾਮ ਬੈਠੀ ਹੁੰਦੀ ਹੈ, ਇਹਦੇ ਅੰਦਰ ਹੀ ਸਾਰਾ ਉਹ।
ਹਾਂਜੀ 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 ਹਾਂਜੀ।
ਇਹਦਾ ਕਿਤੇ ਮੇਨ ਗੇਟ ਹੋਊਗਾ, ਉੱਥੇ ਲਿਖਿਆ ਹੋਊਗਾ ਗਦਾਫੀ ਸਟੇਡੀਅਮ।
ਨਹੀਂ, ਉਹ ਸਾਰਾ ਪੁੱਟਤਾ ਨਾ ਇਹਨਾਂ।
ਆਹ ਵੇਖੋ ਜੀ, Punjab ਓਲੰਪਿਕ ਐਸੋਸੀਏਸ਼ਨ। ਜੇ ਮੈਂ ਸਹੀ ਕਿਹਾ ਤਾਂ ਮੇਰੇ ਅੱਖਰ ਅੜ ਜਾਂਦੇ ਅੰਗਰੇਜ਼ੀ ਵਾਲੇ।
ਕਦੇ ਹਿੰਦੀ ਚੜ ਜਾਂਦੇ ਆ।
ਕੱਲੀ ਪੰਜਾਬੀ ਚ ਨਹੀਂ ਅੜਦੇ ਸੁੱਖ ਨਾਲ,
ਇੱਧਰ ਸੋਏਬ ਅਖਤਰ ਅਕੈਡਮੀ ਹੈ ਇੱਧਰ, ਸੋਏਬ ਅਖਤਰ ਲਿਖਿਆ ਹੋਇਆ।
ਹਾਂਜੀ ਹਾਂਜੀ, ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ, ਉਹ ਭੈਣ ਬਹੁਤ ਉਹ ਪੱਕਾ
ਤਾਂ ਕਰਕੇ ਨਹੀਂ ਉਹ ਆਉਣ ਦਿੰਦੇ, ਸਾਡੀ ਸਰਕਾਰ ਨਹੀਂ ਆਉਣ ਦਿੰਦੀ। ਕ੍ਰਿਕਟਰ ਤਾਂ ਸਾਰੇ ਹੀ ਆਉਣੇ ਚਾਹੁੰਦੇ ਆ।
ਹਾਂ
ਹੁਣ ਪਤਾ ਨਹੀਂ ਕਿਹੜਾ ਪਲੇਅਰ ਗੱਲ ਕਰ ਰਿਹਾ ਸੀ, ਯੁਵਰਾਜ ਹੀ ਗੱਲ ਕਰ ਰਿਹਾ ਸੀ ਆਪਦੀ ਇੰਟਰਵਿਊ ਦੇ ਵਿੱਚ, ਕਹਿੰਦਾ ਅਸੀਂ ਉੱਥੇ ਆਮ ਦੁਕਾਨਾਂ ਨਹੀਂ, ਕਹਿੰਦਾ ਸ਼ਾਪਿੰਗ ਮਾਲ 'ਚ ਨਹੀਂ ਸਾਡੇ ਤੋਂ ਪੈਸੇ ਲੈ ਰਹੇ ਲੋਕੀ, ਮਾਲਾਂ 'ਚ ਨਹੀਂ ਸਾਡੇ ਤੋਂ ਪੈਸੇ ਲਏ ਜਾ ਰਹੇ।
ਹਾਂਜੀ, ਸ਼ਾਪਿੰਗ ਮਾਲ ਤੋਂ ਨਹੀਂ ਪੈਸੇ ਲੈ ਰਹੇ ਤੁਹਾਡੇ ਕੋਲ। ਹਾਂਜੀ ਹਾਂਜੀ, ਇਸ ਤਰ੍ਹਾਂ ਹੀ।
ਕਹਿੰਦਾ ਇੰਨਾ ਪਿਆਰ ਤਾਂ ਕਿਤੇ ਮਿਲਿਆ ਨਹੀਂ ਜਿੰਨਾ ਸਾਨੂੰ ਪਾਕਿਸਤਾਨ 'ਚ ਪਿਆਰ ਮਿਲਿਆ, ਸਾਰੇ ਪਲੇਅਰ ਕਹਿੰਦੇ ਆ। ਲਓ ਜੀ, ਵੈਸਟਰਨ ਯੂਨੀਅਨ ਆ ਗਏ ਆ। ਬਾਈ ਨੇ ਕਹਿਣਾ ਇੱਕੋ ਦਮ ਪੈਸੇ ਕਢਾ ਲਓ, ਤੁਸੀਂ ਰੋਜ਼ ਰੋਜ਼ ਕਿਉਂ ਆਉਂਦੇ ਆ?
ਨਹੀਂ ਨਹੀਂ, ਕਿਉਂ, ਕੋਈ ਮਸਲਾ ਨਹੀਂ, ਉਹ ਸਗੋਂ ਫਾਇਦਾ ਹੋ ਰਿਹਾ।
ਨਹੀਂ, ਉਹਨੇ ਕਹਿਣਾ ਅੰਦਰ ਆਏ ਨੇ, ਅਸੀਂ ਕਹਿਣਾ ਅਸੀਂ ਤਾਂ ਰੋਜ਼ ਡਰਿੰਕ ਪੀਣ ਆ ਰਹੇ, ਸਾਨੂੰ ਤੂੰ ਡਰਿੰਕ ਦੇ ਦੇ ਮਾਮਾ। ਜਦੋਂ ਦੇ ਆਏ ਆ ਪਾਕਿਸਤਾਨ, ਲਾਹੌਰ ਆਏ ਆ, ਇਹ ਸੇਮ ਵੈਸਟਰਨ ਯੂਨੀਅਨ 'ਚ ਸਾਡਾ ਚੌਥਾ ਗੇੜਾ। ਗੇੜੇ ਦਾ ਕਾਰਨ ਆ ਆਹ ਕੌਫੀ। ਇਹ ਕੌਫੀ ਇੰਨੀ ਕੁ ਸਵਾਦ ਬਣਾ ਦਿੰਦੇ ਤੇ ਸਾਨੂੰ ਵਾਰੀ-ਵਾਰੀ ਆਉਣ ਤੇ ਮਜਬੂਰ ਕਰ ਦਿੰਦੇ ਆ।
ਪੈਸੇ ਚੇਂਜ ਕਰਾਉਣ ਨੂੰ, ਪਰ ਅਸੀਂ ਫਿਰ ਵੀ ਆਏ ਗਏ।
ਹਾਂ, ਆ ਗਏ ਅਸੀਂ ਕਿਹਾ ਪੈਸੇ ਚੇਂਜ ਕਰਾ ਲਈਏ, ਪੈਸੇ ਤਾਂ ਵਰਤੇ ਜਾਣੇ ਆ, ਕੌਫੀ ਪੀਤੀ ਜਾਊਗੀ।
ਦਿਖਾਣਾ ਤੇ ਇਹਨਾਂ ਨੇ ਰੱਖਿਆ ਕੀ ਕੀ ਹੋਇਆ।
ਲਓ ਜੀ, ਲੁਧਿਆਣਾ ਹਾਊਸ ਦੇ ਵਿੱਚ ਉਹ ਆਹੋ, ਇਹ ਤਾਂ ਗਲਤ ਚੀਜ਼ ਰੱਖੀ ਬੈਠੇ, ਮੈਂ ਤਾਂ ਨਾ ਹੀ ਪੜਿਆ, ਥੱਲੇ ਬਾਅਦ ਚ ਵੇਖਿਆ।
हम और दिखा देने हैं।
ਦਿਖਾਉਂਦਾ ਨਹੀਂ, ਉਹ ਹੋਰ ਹੀ
ये दिखाया ना बच्चे ने आपको, ये वाला, ये देखो।
ਇੱਕ ਆਹ ਸੂਟ ਲੈ ਲਿਆ ਜੀ।
ਨਹੀਂ ਨਹੀਂ,
ਲਓ ਜੀ, ਇਹ ਆ ਬਾਨੋ ਬਾਜ਼ਾਰ।
ਕਿੱਧਰ ਗਏ? ਆਇਓ, ਉੱਤੇ ਆਈ, ਥੱਲੇ ਆਈ, ਥੱਲੇ ਆਈ, ਆਇਓ ਥੱਲੇ ਆਇਓ।
ਲਓ ਜੀ, ਬਾਨੋ ਬਾਜ਼ਾਰ ਦੀ ਪਹਿਲੀ ਦੁਕਾਨ ਦੇ ਵਿੱਚ ਐਂਟਰੀ ਹੋ ਚੁੱਕੀ ਹੈ। ਭੂਆ ਕਹਿੰਦੀ ਪੌੜੀਆਂ ਉੱਤੇ ਨੂੰ ਨਹੀਂ ਚੜ੍ਹਨੀਆਂ, ਕਹਿੰਦੇ ਥੱਲੇ ਨੂੰ ਉਤਰ ਜਾਓ ਫਿਰ।
ਖੋਲ ਕੇ ਜਿਹੜਾ ਪਸੰਦ ਆ ਉਹ ਕੱਪੜਾ ਚੈੱਕ ਕਰ ਲਓ।
ਹਾਂਜੀ।
ਨਾਲ ਪਸੰਦ ਆ ਗਿਆ।
ਨਾਲੇ ਪਸੰਦ ਆ ਗਿਆ, ਹਾਂ ਬਿਲਕੁਲ ਸਹੀ ਹੈ।
ਉਹ ਨਾ ਖੋਲ ਲਿਓ ਜਿਹੜਾ ਪਸੰਦ ਨਹੀਂ।
ਹਾਂ ਹਾਂ,
ਸਹੀ ਹੈ।
ਕੱਪੜੇ ਦਾ ਇੱਕ ਨੂੰ ਜਾਲੀ ਸਹਿਣ ਹੋਣੀ ਪੈਣੀ।
ਹਾਂਜੀ।
ਇਹ ਕੱਪੜਾ ਹੀ ਹੈ ਸਾਰਾ ਹੀ?
ਨਹੀਂ ਭਾਜੀ, ਅਲੱਗਾ ਅਲੱਗਾ, ਸਾਰੇ ਅਲੱਗ ਅਲੱਗ।
ਇਹ ਤਾਂ ਨਹੀਂ ਪਤਾ ਫਿਰ ਲਾਈਨਿੰਗ ਲਾਉਣ ਤੋਂ ਬਾਅਦ।
ਇਹਦਾ ਯਾਰ ਵੱਟਾ ਹੋਏਗਾ।
ਗੁੱਡੋ ਭੈਣ ਜੀ ਦਾ ਕਾਟਨ ਦੇ ਠੀਕ।
ਇਹ ਤੇ 20 ਸੂਟਾਂ ਨਾਲ 1,10,000।
5.5 ਪਾਈ ਦਿੱਤੇ।
ਜੀ, 5.5।
ਇਹ ਆ ਗਏ ਫਲਸ਼ੀ।
7.5 ਦਾ ਰੇਟ ਇਹਦਾ, ਲੇਕਿਨ ਉਹਨਾਂ ਨੂੰ 5.5 ਦਿੱਤਾ। ਮੈਂ ਸੁਬਾਹ ਦਾ ਝੂਠ ਨਹੀਂ ਬੋਲਣਾ ਤੁਹਾਨੂੰ, ਇੰਨੇ ਦਾ ਮੈਂ ਦਿੱਤਾ। ਡਿਜ਼ਾਈਨ ਦੇਖ ਲਓ ਤੇ ਸਾਰੇ ਅਲੱਗ।
ਕਿੰਨੇ ਦਾ ਗਿਆ?
8.5। ਉਧਰ 4500, ਇੱਥੇ 8.5। ਗਾ ਮਿਲਾ ਦਾ ਆਪਾਂ ਬਾਅਦ ਚੋਂ 4500 ਦਾ ਉਹ ਤੋਂ ਹੀ ਲੈ ਕੇ ਜਾਣਾ।
ਬਾਅਦ ਚ ਉੱਠਦੇ ਨੂੰ ਵੇਖ ਕੇ ਕਹਿ ਬੈਠਾ ਮੁੜ ਕੇ।
ਲਓ ਜੀ, ਬਾਜ਼ਾਰ ਹਜੇ ਖੁੱਲਿਆ ਨਹੀਂ ਤੇ ਅਸੀਂ ਆਏ ਹੋਏ ਆ। ਦੇਖੋ ਬਈ, ਕੀ ਆ ਬਾਜ਼ਾਰ ਦਾ ਨਾਂ?
ਬਾਨੋ ਬਾਜ਼ਾਰ।
ਹਾਲੋ ਤਾਂ ਕਰ ਲਾ ਫਿਰ ਬਾਨੋ।
ਅਨਾਰਕਲੀ ਬਾਨੋ ਬਾਜ਼ਾਰ।
ਅਨਾਰਕਲੀ ਬਾਨੋ ਬਾਜ਼ਾਰ। ਇਹਦੀ ਪੈਸੇ ਦੇਣੇ ਨਹੀਂ।
ਜਾਂ ਵੀਡੀਓ ਬਣਾ ਕੇ ਸੈਂਡ ਕਰ ਦਿਆਂਗੇ।
ਲੋ ਵੀ ਗਲਤੀ ਹੋ ਗਈ, ਮੰਮੀ ਨੇ ਪਾਇਆ ਸੀਗਾ ਬੁਰਖਾ ਇੱਥੋਂ ਦਾ ਤੇ ਮੈਂ ਵੀਡੀਓ ਬਣਾਉਣੀ ਭੁੱਲ ਗਿਆ ਕਿਉਂਕਿ ਮੈਂ ਵੀ ਗੱਲਾਂ 'ਚ ਲੱਗ ਗਿਆ ਤੇ ਸੌਰੀ ਫॉर ਗਲਤੀ ਨਾਲ ਮਿਸਟੇਕ ਹੋ ਗਈ।
ਗੱਲਾਂ ਵੀ ਜ਼ਰੂਰੀ ਹੈ।
Thank you ਜੀ। 1 2 3 4 5 6। Thank you ਜੀ ਸੋ ਮਚ, ਅਗਲੀ ਬਾਰ ਮਿਲਤੇ हैं। ਚਲੋ ਜੀ ਅੱਗੇ। ਲਓ ਜੀ, ਸ਼ਾਪਿੰਗ ਲਈ ਲਿਫਾਫੇ ਭਰਨੇ ਸ਼ੁਰੂ ਹੋ ਚੁੱਕੇ ਆ। ਅੱਗੇ ਜਾ ਕੇ ਦੇਖੋ ਹੋਤਾ ਹੈ ਕਿਆ।
ਲੋ ਜੀ ਭੈਣ।
ਆ ਰੰਗ ਵੀ ਸੋਹਣਾ। ਆਏ ਹਾਏ ਤੇਰਾ ਰੰਗ ਸੰਤਰੀ, ਬਣ ਗਏ ਅਸੀਂ ਮੁੱਖ ਮੰਤਰੀ। ਨਹੀਂ, ਇਹ ਵਧੀਆ ਉੱਤੋਂ ਐ, ਉਹ ਵੀ ਸਹੀ ਵਧੀਆ ਡਿਜ਼ਾਈਨ ਸੋਹਣਾ ਇਹਦਾ।
ਲੋ ਜੀ ਭੈਣ ਜੀ।
ਲਓ ਜੀ, 28 ਨੰਬਰ ਆ ਗਿਆ ਜੀ।
ਇਹਦੇ 30 ਕਹਿੰਦੇ, 30 ਵੀ ਮਿਲ ਜਾਏਗਾ।
ਹਾਂਜੀ ਹਾਂਜੀ।
ਰੰਗ ਹੋਰ ਦਿਖਾ ਦਿਓ ਤੀਹ ਚ।
ਰੰਗ ਹੋਰ ਦਿਖਾ ਦਿਓ।
ਨਹੀਂ ਭਾਜੀ।
ਉੱਥੇ ਬੈਠੇ ਸੀ ਸ਼ਾਪਿੰਗ ਕਰਦੇ, ਸਾਨੂੰ ਦਿਸ ਗਏ ਸੇਬ ਕੇਲੇ। ਸੇਬ ਕੇਲੇ ਵੇਖ ਕੇ ਮੈਂ ਕਿਹਾ ਜੂਸ ਹੀ ਨਹੀਂ ਪੀਤਾ ਜਦੋਂ ਦੇ ਲਾਹੌਰ ਆਏ ਆ। ਸੋ ਆਪਾਂ ਲਾਹੌਰ ਤੋਂ ਜੂਸ ਪੀਨੇ ਅੱਜ।
ਮਿਕਸ ਬਣਾ ਦੇਣਾ। ਅੱਛਾ, ਹੁਣ ਅਨਾਰ ਮੌਸਮੀ ਮਿਕਸ ਕਰ ਦਾਂ।
ਅਨਾਰ ਮੌਸਮੀ ਮਿਕਸ ਕਰਦੇ ਹਾਂ।
ਹਾਂਜੀ, ਅਨਾਰ, ਮਸੰਮੀ, ਸੇਬ ਵੀ ਪਾ ਦੇ ਮਾੜਾ ਜਿਹਾ।
ਠੀਕ ਹੋ।
ਲੋ ਜੀ,
ਭਾਈ, ਇਹਦਾ ਸ਼ੇਕ ਕਿਸ ਤਰ੍ਹਾਂ ਬਣਦਾ ਫਿਰ ਪਪੀਤੇ ਦਾ?
ਇਹ ਸ਼ੇਕ ਵੀਰ ਜੀ ਪਤਾ ਕੀ ਹੁੰਦਾ, ਪਪੀਤੇ ਨੂੰ ਮਿਕਸੀ 'ਚ ਪਾ ਦਿੱਤਾ ਜਾਂਦਾ, ਥੋੜਾ ਜਿਹਾ ਪਾਣੀ ਪਾ ਦਿੱਤਾ ਜਾਂਦਾ, ਥੋੜਾ ਦੁੱਧ ਪਾ ਦਿੱਤਾ ਜਾਂਦਾ ਤੇ ਬਸ ਉਹਨੂੰ ਸ਼ੇਕ ਕੀਤਾ ਜਾਂਦਾ।
ਭਾਜੀ, ਇੰਝ ਤੁਸੀਂ ਨਹੀਂ ਬਣਾ ਸਕਦੇ
ਪਪੀਤਾ ਸ਼ੇਕ ਦੁੱਧ ਪਾ ਕੇ
ਤੇ ਫਿਰ ਇਹ ਰੱਖਿਆ ਕਿਉਂ?
ਵੇਚਣ ਵਾਸਤੇ।
ਚਾਟ ਵਾਸਤੇ।
ਅੱਛਾ, ਚਾਟ ਚਟੋ
ਚਾਟ ਬਣਦੀ ਹੈ ਨਾ, ਸੇਬ, ਅਮਰੂਦ, ਬੜੀ ਬਿਮਾਰੀਆਂ ਦਾ ਹੱਲ ਹੈ ਇਹ।
ਸੇਬ ਅਮਰੂਦ। ਲਓ ਜੀ, ਜੇ ਤੁਸੀਂ ਨਵਾਂ ਕਾਰੋਬਾਰ ਖੋਲ੍ਹਣਾ, ਪਪੀਤਾ ਸ਼ੇਕ ਬਣਾਉਣਾ ਸ਼ੁਰੂ ਕਰ ਦਿਓ। ਚੀਕੂ ਸ਼ੇਕ, ਕੇਲਾ ਸ਼ੇਕ, ਮੈਂਗੋ ਸ਼ੇਕ, ਪਤਾ ਨਹੀਂ ਕਿਹੜਾ ਕਿਹੜਾ ਸ਼ੇਕ ਬਣਦਾ ਆਪਣੇ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ, ਤੇ ਇੱਥੇ ਸ਼ੇਕ ਨਹੀਂ ਹੈਗਾ। ਤੇ ਸ਼ੇਕ ਮੈਂ ਕਹਿੰਦਾ ਮੁਦੱਸਰ ਜੀ, ਤੁਸੀਂ ਇਦਾਂ ਕਰੋ, ਤੁਹਾਡੇ ਘਰੇ ਮਿਕਸੀ ਤਾਂ ਹੋਣੀ ਹੋਈ ਆ, ਦੁੱਧ ਵੀ ਹੋਣਾ, ਪਪੀਤਾ ਵੀ ਹੋਣਾ, ਤੁਸੀਂ ਪਪੀਤਾ ਲੈ ਜਾਓ ਜਿਹੜਾ ਹੋਵੇ ਥੋੜਾ ਜਿਹਾ ਮਿੱਠਾ, ਤੇ ਉਹਨੂੰ ਮਿਕਸੀ 'ਚ ਪਾ ਕੇ ਬਸ ਘੁਮਾਉਣਾ ਹੀ ਆ ਤੇ ਉਹ ਸ਼ੇਕ ਬਣ ਜਾਣਾ।
ਹਾਂਜੀ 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 ਹਾਂਜੀ, ਸਭ ਕੁਝ ਹੈ। ਠੀਕ ਹੈ। ਹਾਂਜੀ, ਘੁਮਾਈ ਜਾਵਾਂ ਬਸ।
ਜੇ ਤੁਸੀਂ ਸ਼ੇਕ ਨੂੰ ਥੋੜਾ ਜਿਹਾ ਹੈਲਦੀ ਕਰਨਾ, ਭਿਉਂਤੇ ਹੋਏ ਬਦਾਮ ਪਾ ਦਿਓ ਵਿੱਚ, ਭਿਉਂਤੇ ਹੋਏ ਕਾਜੂ ਪਾ ਦਿਓ ਵਿੱਚ, ਤੇ ਪਪੀਤਾ ਸ਼ੇਕ ਐਡਾ ਸਵਾਦ ਲੱਗਣਾ, ਤੁਸੀਂ ਕਹਿਣਾ ਮੈਂ ਪੀਣਾ ਹੀ ਪਪੀਤਾ ਸ਼ੇਕ ਆ।
ਠੀਕ ਹੈ। ਠੀਕ ਹੈ। ਸਹੀ ਹੈ। ਡਨ ਹੋ ਗਿਆ।
ਲਓ ਜੀ, ਜੂਸ ਪਿਸ ਕੇ ਰੈਡੀ ਹੈ, ਪੀਓ। ਪੈਪ ਲਾ ਕੇ ਪੀਣਾ ਪੈਪ ਲਾ ਕੇ ਪੀ ਲਓ, ਤੇ ਮੂੰਹ ਲਾ ਕੇ ਪੀਣਾ ਮੂੰਹ ਲਾ ਕੇ ਪੀ ਲਓ।
ਕਿੰਨੇ ਪੈਸੇ ਭਾਈ?
ਭਾਜੀ, ਇਹ ਵੀ ਸਾਡੇ ਪੈਕੇਜ 'ਚ?
ਇਹ ਪੈਕੇਜ 'ਚ ਨਹੀਂ ਹੈ, ਮੇਰੀ ਮੁਹੱਬਤ 'ਚ।
ਨਹੀਂ, ਜੇ ਪੈਕੇਜ 'ਚ ਫੇਰ ਦੇਣੇ, ਮੁਹੱਬਤ ਨਹੀਂ ਦੇਣੀ ਗੀ। ਪੈਕੇਜ 'ਚ ਆ ਨਾ ਫੇਰ ਮੁਹੱਬਤ ਨਹੀਂ ਦੇਣੀ।
ਨਹੀਂ।
ਜਿਹੜੀ ਪੈਸੇ ਦੋ ਦੱਸੂਗੇ।
ਕਿੰਨੇ ਪੈਸੇ?
3500,
3500।
3500।
ਲਓ ਜੀ, ਜੂਸ ਮਿਲ ਗਿਆ। ਤੇ ਪਹਿਲੀ ਚੀਜ਼ ਆ ਜਿਹੜੀ ਸਾਨੂੰ ਲਾਹੌਰ ਦੇ ਵਿੱਚ ਆਪਣੇ Punjab ਨਾਲੋਂ ਮਹਿੰਗੀ ਮਿਲੀ ਆ, ਕਿਉਂਕਿ ਅਸੀਂ ਲਾਸਟ ਜੂਸ ਪੀਤਾ ਸੀ ਲੁਧਿਆਣੇ ਚੋਂ। ਲੁਧਿਆਣੇ ਸਾਨੂੰ ਜੂਸ ਮਿਲਿਆ ਸੀ 60 ਰੁਪਈਆਂ ਦਾ, ਸੇਮ ਹੀ ਸੀਗਾ, ਤੇ ਇੱਥੇ 700 ਦਾ, 60 ਰੁਪਏ ਤੇ 700। ਪਹਿਲੀ ਚੀਜ਼ ਮਹਿੰਗੀ। ਫਰੂਟ ਸਸਤਾ ਸਗੋਂ ਇੱਥੇ। ਲੁਧਿਆਣੇ 'ਚ ਐਪਲ ਸਾਨੂੰ ਮਿਲਦੇ 200 ਰੁਪਈਆ ਕਿਲੋ, ਇੱਥੇ ਐਪਲ ਹੈਗੇ 250 ਰੁਪਈਆ ਕਿਲੋ, ਮਤਲਬ 70 ਰੁਪਏ ਕਿਲੋ। ਸੋ ਉਸ ਹਿਸਾਬ ਨਾਲ।
ਭਾਜੀ, ਉਹ ਮੰਮੀ ਹੋਰਾਂ ਨੂੰ ਜਾ ਕੇ ਕਹੋ ਇੱਥੇ ਜੁੱਲੀ ਮਹਿੰਗੀ ਹੈਗੀ, ਨਾਲ ਲਵੋ ਆਇਓ।
ਲਓ ਜੀ, ਚੈੱਕ ਕਰੋ ਬਾਜ਼ਾਰ।
ਅਨਾਰਕਲੀ ਬਾਜ਼ਾਰ, ਪੁਰਾਣੀ ਅਨਾਰਕਲੀ।
ਇਹ ਆ ਅਨਾਰਕਲੀ ਬਾਜ਼ਾਰ। ਕਿੰਨਾ ਪੁਰਾਣਾ ਹੈਗਾ? ਪੁਰਾਣੀ ਅਨਾਰਕਲੀ ਹੈ। ਕਿੰਨਾ ਪੁਰਾਣਾ ਬਾਜ਼ਾਰ ਆ ਇਹ?
ਇਹ 47 ਤੋਂ ਬਾਅਦ ਹੀ ਗਾ। ਉੱਤੇ ਬਿਲਡਿੰਗਾਂ ਵੇਖੋ, ਅਜੇ ਤੱਕ ਉਹਨਾਂ ਨੇ ਮੇਨਟੇਨ।
ਉਹ 1942 ਆ, 1942 ਉਹ ਲਿਖਿਆ, 1942 ਦਾ ਬਾਜ਼ਾਰ ਆ ਜੀ, ਇੰਨਾ ਪੁਰਾਣਾ। ਤੇ ਲਾਹੌਰ ਦੇ ਵਿੱਚ ਘੁੰਮ ਰਹੇ ਆ ਅੱਜ, ਬਾਜ਼ਾਰਾਂ ਬਾਜ਼ਾਰੀ ਹੋਏ ਪਏ ਆ, ਬਾਜ਼ਾਰੋਂ ਬਾਜ਼ਾਰੀ। ਕੋਈ ਕਹਿੰਦਾ ਬਰੋਸਕੀ ਲੈ ਲਓ, ਕੋਈ ਕਹਿੰਦਾ ਚੁੰਨੀ ਲੈ ਲਓ, ਕੋਈ ਕਹਿੰਦਾ ਪਲੱਛੀ ਲੈ ਲਓ, ਕੋਈ ਕਹਿੰਦਾ ਜੁੱਤੀ ਲੈ ਲਓ, ਕੋਈ ਕਹਿੰਦਾ ਸੈਂਡਲ ਲੈ ਲਓ।
ਪਲੱਛੀ ਪਲੱਛੀ,
ਤੇ ਅਸੀਂ ਕਹੀਦਾ, ਅਸੀਂ ਕਹਿੰਦਾ ਅਸੀਂ ਕੁਛ ਨਹੀਂ ਲੈਣਾ, ਅਸੀਂ ਤਾਂ ਬੀਬੀਆਂ ਨਾਲ, ਅਸੀਂ ਤਾਂ ਲਿਫਾਫੇ ਚੱਕਣ ਆਏ ਆ।
ਅਸੀਂ ਜੋ ਲੈਣਾ ਸੀ ਲੈ ਲਿਆ।
वो ज़्यादा बिक रहा है।
ਸਾਰੇ ਕੰਮ ਛੋੜ ਦੇ, ਪਹਿਲੇ ਜੁਐਲਰੀ ਦੇਖ ਕੇ ਆ ਜੀ।
ਇਹ ਪੁਰਾਣਾ ਅਨਾਰਕਲੀ ਬਾਜ਼ਾਰ ਹੈ ਜੀ। ਲਓ ਜੀ, ਅਨਾਰਕਲੀ ਬਾਜ਼ਾਰ ਤੁਸੀਂ ਦੇਖ ਸਕਦੇ ਆ। ਪਹਿਲਾਂ ਸੂਟਾਂ ਵਾਲੇ ਪਾਸੇ ਸੀ, ਹੁਣ ਆਪਾਂ ਜੁਐਲਰੀ ਵਾਲੇ ਪਾਸੇ ਆ ਚੁੱਕੇ ਆ। ਹਰ ਤਰ੍ਹਾਂ ਦੀ ਜੁਐਲਰੀ ਇੱਥੇ ਪਈ ਆ। ਕਿਹੜਾ ਰੰਗ ਚਾਹੀਦਾ ਦੱਸੋ। ਓ ਸੌਰੀ ਜੀ। ਅੱਛਾ, ਸੋ ਬਖਸ਼ੀ ਮਾਰਕੀਟ ਨਾਲ ਨਾਂ ਜੀ ਇਹਦਾ, ਤੇ ਅਨਾਰਕਲੀ ਮਾਰਕੀਟ ਬਾਅਦ ਚ ਰੱਖਿਆ ਗਿਆ।
ਨਹੀਂ, ਅਨਾਰਕਲੀ ਤੇ ਮੇਨ ਹੈਗੇ ਸੀ।
Okay okay,
Anarkali
main ਸੀ, ਨਾਲ ਬਖਸ਼ੀ ਮਾਰਕੀਟ ਹੈ।
Bakshi market.
ਜਿਸ ਤਰ੍ਹਾਂ ਇਹ ਬਾਨੋ ਬਾਜ਼ਾਰ ਹੈਗਾ ਜੀ, ਬਖਸ਼ੀ ਮਾਰਕੀਟ, ਛੋਟੀ ਮਾਰਕੀਟ ਦਾ ਨਾਂ ਦੱਸੋ।
Okay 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 okay, Bano ਬਾਜ਼ਾਰ ਹੋ ਗਿਆ। ਓਕੇ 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 ਓਕੇ, ਜਿਵੇਂ ਉਹ ਅਨਾਰਕਲੀ ਦੇ ਵਿੱਚ ਇਹ ਬਖਸ਼ੀ ਮਾਰਕੀਟ ਹੈ ਤੇ ਜਿਵੇਂ ਬਾਨੂ ਬਾਜ਼ਾਰ ਆ ਉਹ ਦੂਜੇ ਪਾਸੇ ਰਹਿ ਗਿਆ ਜਿੱਥੋਂ ਕੱਪੜਾ ਮਿਲਦਾ,
ਹਾਂਜੀ।
ਇਹ ਬਾਨੋ, ਹਾਂਜੀ, ਕਪੜਾ ਅੰਦਰ ਹੈਗਾ ਜੀ।
ਜਿੱਥੋਂ ਕੱਪੜਾ ਮਿਲਦਾ। ਓਕੇ, ਸਹੀ ਹੈ।
ਇਹ ਬਾਨੋ ਬਾਜ਼ਾਰ।
ਅੱਛਾ, ਬਾਨੂ ਇੱਧਰ ਦੀ ਬਾਨੂ ਦਾ ਰਾਹ ਨਿਕਲ ਜਾਂਦਾ। ਬਿਲਕੁਲ ਸਹੀ, ਬਿਲਕੁਲ ਸਹੀ। ਤੇ ਜਿਹੜੇ ਤੁਸੀਂ ਕਹਿੰਦੇ ਆ ਬਖਸ਼ੀ ਬੰਦਾ ਸੀਗਾ, ਉਹ ਹਿੰਦੂ ਸੀਗਾ।
ਬਖਸ਼ੀ ਰਾਮ ਹਿੰਦੂ, ਹਾਂਜੀ।
ਹਾਂਜੀ, ਹਿੰਦੂ ਨਾਮ ਸੀਗਾ ਤੇ ਹਿੰਦੂ ਬੰਦੇ ਨੇ ਬਖਸ਼ੀ ਰਾਮ ਸੀਗਾ। ਬਿਲਕੁਲ ਸਹੀ, ਬਿਲਕੁਲ ਸਹੀ ਜੀ। ਚੱਲ ਇਹਦੇ ਚ ਗਾ ਕੇ ਸੁਣਾ।
ਚਲੋ ਜੀ, 24 ਘੰਟੇ ਵੱਜਦਾ ਮੋਬਾਈਲ ਅੱਜ ਕੱਲ੍ਹ।
ਹਾਂ, ਅੱਜ ਕੱਲ ਅੱਗੇ ਬੋਹੇਮੀਆ ਆ ਜਾਂਦਾ।
ਅੱਜ ਕੱਲ੍ਹ। ਅੱਗੇ ਬੋਹੇਮੀਆ ਨਹੀਂ ਆਉਂਦਾ।
ਸੋਹਣਿਆ ਬਿਗ ਬੌਸ ਬਣਨ ਮੁੰਡੇ ਅੱਜ ਕੱਲ।
ਕੱਲ।
ਸੋ ਮੂਸੇ ਵਾਲੇ ਦੇ ਫੈਨ ਸਾਰੇ ਕਿਤੇ ਹੀ ਆ। ਸਾਰਾ ਲਾਹੌਰ, ਸਾਰਾ Punjab, ਸਾਰਾ ਪਾਕਿਸਤਾਨ ਮੂਸੇ ਵਾਲੇ ਦਾ ਫੈਨ ਆ। ਲਓ ਜੀ, ਬਖਸ਼ੀ ਮਾਰਕੀਟ ਨੂੰ ਆਪਾਂ ਕਰ ਦਿੱਤਾ ਬਾਏ। ਹੁਣ ਆਪਾਂ ਚੱਲਦੇ ਆਂ ਅਗਲੇ ਬਾਜ਼ਾਰ ਦੇ ਵਿੱਚ। ਪਹਿਲਾਂ ਗਏ ਸੀ ਬਾਨੋ ਬਾਜ਼ਾਰ, ਹੁਣ ਬਖਸ਼ੀ ਮਾਰਕੀਟ। ਤੀਜਾ ਦੇਖਦੇ ਆਪਾਂ ਹੁਣ ਕਿੱਧਰ ਚੱਲਦੇ ਆਂ ਤੇ ਤੁਹਾਨੂੰ ਲੈ ਕੇ ਚੱਲਦੇ ਆਂ ਨਾਲ। ਆ ਵਾਲ ਬੜੇ ਸੋਹਣੇ, ਲੈ ਲਓ। ਜਿਹਦੇ ਨਹੀਂ ਆਉਂਦੇ ਵਾਲ ਤੇ ਇੱਥੇ ਲੈ ਲਓ। ਲਓ ਜੀ, ਇਹ ਬਣੇ ਬਣਾਏ ਕੁੜਤੇ ਆ ਗਏ ਆ ਤੇ ਚਾਚਾ ਦੀ ਦੁਕਾਨ ਤੇ ਚਾਚਾ ਸਰਸੇ ਤੋਂ ਆਇਆ।
ਨਹੀਂ, ਸਾਡੇ ਖੁੱਲੇ ਬੜੇ ਨੇ। ਆ ਗਿਆ ਜੀ, ਦਿਖਾ ਕੇ। ਹਾਂ, ਬਿਲਕੁਲ ਇਸ ਤਰ੍ਹਾਂ ਹੀ।
ਜਿੱਥੋਂ ਦਾ ਡੇਰੇ ਵਾਲਾ, ਡੇਰੇ ਵਾਲਾ ਬਾਬਾ, ਕਿਹੜਾ ਬਾਬਾ?
ਹਾਂ, ਡੇਰੇ ਵਾਲਾ, ਕਿਆ ਬਾਤ।
ਰਾਮ ਰਹੀਮ
ਰਾਮ ਰਹੀਮ ਜਿੰਦਾ।
ਰਾਮ ਰਹੀਮ
ਅੰਦਰ ਆ,
ਹਜੇ ਤੱਕ ਤਾਂ ਜੇਲ੍ਹ 'ਚ ਹੀ ਹੈ।
ਅੱਛਾ, ਓਏ ਹੋਏ,
ਜੇਲ੍ਹ ਚ ਆ।
ਉਹਨੇ ਵੀ ਬੜੀ ਅਯਾਸ਼ੀ ਕੀਤੀ ਹੈ ਜੀ, ਜੇਲ੍ਹ 'ਚ ਹੀ ਜਾਣਾ ਹੁਣ ਉਹਨੇ।
ਲੋ ਜੀ।
ਹਾਂ,
ਜਿਹੜੀ ਸਾਰੀ ਉਮਰ ਦੀ ਐਸ਼ ਪਹਿਲਾਂ ਹੀ ਕਰ ਗਿਆ ਟਾਈਮ ਨਾਲ ਉਹ।
ਉਹ ਸਰਸਾਵੇ ਕਾਲਜ ਹੈਗਾ, ਜੈਨ ਇੰਟਰ ਕਾਲਜ।
ਜੈਨ ਇੰਟਰ ਕਾਲਜ,
ਹਾਂ, ਉੱਥੇ ਮੇਰੇ ਚਾਚਾ ਪੜ੍ਹਾਉਂਦੇ ਸਨ,
ਉਹ
ਹੂੰ ਹੂੰ
ਹੁਣ ਰਿਟਾਇਰ ਹੋ ਗਏ ਨੇ।
ਠੀਕ ਹੈ, ਰਿਟਾਇਰ ਹੋ ਗਏ। ਤੇ ਇਹਦੇ 'ਚ
ਇਹ ਵਾਸ਼ੇਬਲ ਆ ਕਿ ਦੂਜੀ ਆ?
ਵਾਸ਼ੇਬਲ ਹੈ, ਹੱਥ ਨਾਲ ਧੋਵੋ, ਕਾਫੀ ਸਾਲ ਚੱਲੂਗੀ। ਧੁੱਪ ਤੇ ਮਸ਼ੀਨ ਵਿੱਚ ਵੀ ਜਾਊਗੀ।
ਇਹ ਚ ਹੋਰ ਰੰਗ ਕਿਹੜਾ ਆ?
ਰੰਗ ਤੇਜ਼ ਲੈਣਾ ਕਿ ਬਿਸਕੁਟ ਹੀ ਲੈਣਾ?
ਤੇਜ਼।
ਤੇਜ਼ ਤੇ ਆ ਦੇਖੋ, ਮੈਰੂਨ ਜੇ, ਬਲੂ ਜੇ, ਮਸਟਰਡ ਜੇ।
ਮਰੂਨ ਨਹੀਂ ਲੈਣਾ,
ਰੰਗ ਤੁਸੀਂ ਦੱਸਣਾ। ਮੂੰਗੀ ਆ ਜੇ, ਮੈਰੂਨ ਦਿਖਾਵਾਂ?
ਮਹਿਰੂਨ ਕਹਿ ਰਹੇ, ਮਹਿਰੂਨ।
ਮਰੂਨ ਨਹੀਂ ਲੈਣਾ, ਹੋਰ ਕੀ ਕਲਰ?
ਮੈਰੂਨ ਨਹੀਂ ਲੈਣਾ।
ਹਰਾ ਦਿਖਾ ਦਿਓ।
ਬਲੂ ਜੇ, ਹਰਾ ਜੇ।
ਬਲੂ ਨਹੀਂ ਲੈਣਾ।
ਬਲੂ ਵੀ ਨਹੀਂ ਲੈਣਾ।
ਲੋ ਜੀ, ਬਾਜ਼ਾਰ ਦੇਖੋ, ਇੱਕ ਵਾਰੀ ਵੜਦੇ ਹੋ ਮੁੜ ਕੇ 5-7 ਘੰਟੇ ਨਿਕਲੋ ਇਹਨਾਂ ਇਹੋ ਜਿਹੇ ਬਾਜ਼ਾਰ ਨੇ।
ਆਇਓ ਭੈਣ ਭਰਾਓ,
ਆ ਜਾਓ ਭੈਣ ਭਰਾਵਾ, ਹੁਣ ਖਾ ਲਈਏ ਆਪਾਂ।
ਭੈਣ ਭਰਾ ਆ ਗਏ ਨੇ ਪਿੱਛੇ।
ਆ ਰਹੇ ਭੈਣ ਭਰਾ, ਆ ਰਹੇ ਪਿੱਛੇ।
ਹਾਂ,
ਲਓ ਜੀ, ਸ਼ਾਪਿੰਗ ਆਲਮੋਸਟ ਸਾਡੀਆਂ ਡਨ ਹੋ ਚੁੱਕੀਆਂ। ਹੁਣ ਇਸ ਤੋਂ ਬਾਅਦ ਕਿਸੇ ਹੋਰ ਮਾਰਕੀਟ ਜਾਣਾ ਆ। ਜਿਹੜੇ ਤੁਸੀਂ ਸਾਹਮਣੇ ਗੁੰਬਦ ਦੇਖ ਰਹੇ ਆ ਜੀ, ਇਹ ਹੈ ਜੀ ਇੱਥੋਂ ਦੀ ਅਦਾਲਤ, ਹਾਈ ਕੋਰਟ। ਤੇ ਇੱਧਰ ਸੱਜੇ ਪਾਸੇ ਇੱਥੋਂ ਦਾ ਡਾਕਖਾਨਾ ਸਾਰਿਆਂ ਨਾਲੋਂ ਵੱਡਾ, ਤੇ ਡਾਕਖਾਨਾ ਤੁਹਾਨੂੰ ਅੱਗੇ ਵਿਖਾਉਂਦੇ ਜਦੋਂ ਗੱਡੀ ਮੁੜੂਗੀ। ਆ ਲਾਲ ਜਿਹਾ ਡਾਕਖਾਨਾ, ਆਹ ਵਾਲਾ, ਇਹ ਆ ਡਾਕਖਾਨਾ।
ਇਹ ਹੈਗਾ ਜੀ ਪੋਸਟ ਆਫਿਸ।
ਲਓ ਜੀ, ਦੇਖੋ ਪੋਸਟ ਆਫਿਸ ਕਿੱਡਾ ਸੋਹਣਾ ਬਈ, ਕਿੱਡਾ ਸੋਹਣਾ। ਦੇਖੋ ਕਿੱਡੀ ਸੋਹਣੀ ਬਿਲਡਿੰਗ ਹੈ। ਤਾਂ ਪੋਸਟ ਆਫਿਸ ਵੀ ਘੈਂਟ ਬਣਿਆ ਪਿਆ ਇਹਨਾਂ। ਇਹ ਤਾਂ ਪੁਰਾਣਾ ਵਾਹਵਾ ਲੱਗਦਾ ਨਾ।
ਬਹੁਤ ਪੁਰਾਣਾ ਆਫਿਸ ਹੈ।
Nice, very pretty. This is Lahore, guys.
25 ਰੁਪਏ ਦਾ ਇੱਕ ਕਿੰਨੂ ਦੇ ਰਹੇ।
ਹੈਂ ਉਹ ਮਾਮਾ, ਹਿੱਲ ਗਿਆ ਤੂੰ ਕਹਿ। ਲਓ ਜੀ, ਆਪਾਂ ਲਾਹੌਰ ਸ਼ਹਿਰ ਦੀ ਫੂਡ ਕਹਿੰਦੇ ਸਟਰੀਟ ਫੂਡ ਮਾਰਕੀਟ ਚ ਆ ਚੁੱਕੇ ਆ ਤੇ ਇੱਧਰ ਖਾਣਾ ਪੀਣਾ ਹੀ ਆਸੇ ਪਾਸੇ ਸਾਰਾ। ਤੇ ਹੁਣ ਸਮਝ ਨਹੀਂ ਆ ਰਹੀ।
ਹਲੀਮ ਖਾਣੀ? ਕੂਜ਼ੀ ਹਲੀਮ ਵੀ ਹੈ।
ਕੀ?
ਕੂਜ਼ੀ ਹਲੀਮ।
ਉਹ ਕੀ ਹੁੰਦਾ?
ਹਲੀਮ ਹੁੰਦੀ ਹੈ, ਮਸਲਨ ਕਿ ਦਾਲ ਨੂੰ ਮੈਲਟ ਕੀਤਾ ਹੁੰਦਾ ਇਹਨਾਂ ਨੇ। ਨਾਲ ਨਾਲ ਨਾਨ ਹੁੰਦੇ ਨੇ।
ਦਾਲ।
ਕਿਹੜੇ?
ਹਲੀਮ। ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਅੱਛਾ।
ਕਬਾਬ ਸ਼ਬਾਬ ਖਾਣੇ ਨੇ?
ਹਾਂ, ਚੈੱਕ। ਲਓ ਜੀ, ਆਲੂ ਪਰੌਂਠਾ ਪੁੱਛਣਾ ਇਹਨਾਂ ਦੇ ਮਿਲ ਜੂਗਾ।
भाई, आलू वाला पराठा है? हाँ जी। दो लगा दो।
और ऐसा करना जे ना, इतना गीला घी घी इतना मत लगाना, थोड़ा कम ही लगाना।
घी ना ज्यादा।
और ऐसा ट्राई करना भी भाई, घी है ना, वो बाद में थोड़ा सा ऊपर लगा देना, और वो भी नहीं लगाना, घी लगाना ही मत। आलू का है या कोई और भी है, गोभी गोभी का?
हाँ, दाल वाला है, मूली वाला है, गोभी वाला है, चिकन वाला है, चिकन चीज़ है।
ऐसा करो, एक गोभी वाला लगा दो, यही साइज होगा। एक गोभी वाला, एक आलू वाला, दो लगा दो। तेल नहीं लाना, ओके? तेल नहीं यूज करना। ਓਕੇ ਭਾਈ ਸਾਹਿਬ।
मूली।
ਆਪਾਂ ਖਾਣ ਲੱਗੇ ਆ ਇਸ ਹੋਟਲ ਤੋਂ ਅੱਜ ਦਾ ਲੰਚ। ਤੇ ਨਾਂ ਕੀ ਆ ਹੋਟਲ ਦਾ? ਮੇਰੇ ਤੋਂ ਪੜਿਆ ਨਹੀਂ ਜਾਂਦਾ, ਕੀ ਲਿਖਿਆ? ਬਾਸੀ, ਬਾਸੀ ਹੋਟਲ ਆ ਜੀ। ਪਰੌਂਠੇ ਤੁਹਾਨੂੰ ਲਾਹੌਰ ਦੇ ਸਾਰਿਆਂ ਨਾਲੋਂ ਘੈਂਟ ਪਰੌਂਠੇ ਇੱਥੇ ਹੀ ਮਿਲਨੇ ਆ।
ਆਲੂ, ਦਾਲ, ਮੂਲੀ, ਸਾਰੇ
ਸਾਰੇ ਪਰੌਂਠੇ ਦੱਸ ਦਿਓ, ਕਿਹੜੇ ਕਿਹੜੇ ਪਰੌਂਠੇ ਆ ਬਈ ਤੁਹਾਡੇ ਕੋਲੇ?
चिकन चीज, आलू चीज, दाल वाला, मूली वाला, गोभी वाला, अंडे वाला, सारे पराठा, मीठा, शक्कर वाला।
ਸਾਰੇ ਪਰੌਂਠੇ ਆ। ਖਿੱਚ ਕੇ ਰੱਖੋ ਕੰਮ। ਤੇ ਇੱਧਰ ਚਾਹ ਬਣਾਈ ਜਾਂਦਾ ਮੇਰਾ ਵੀਰ ਇੱਧਰ। ਆਹ ਵੇਖੋ, ਆਹ ਦੇ ਕਿਆ ਆ ਬਣਦੀ ਗੱਲ।
ਇਹ ਬਣਦੀ Punjab ਦੀ ਚਾਹ।
ਆਇਆ ਪੰਜਾਬੀ ਚਾਹ ਅਸਲੀ,
ਦੇਸੀ ਮੱਝਾਂ ਦੀ ਚਾਹ ਹੈ Punjab ਦੀ, ਕੜਾਕੇ ਵਾਲੀ।
ਕੜਾਕੇ ਵਾਲੀ ਚਾਹ। ਹਾਂਜੀ, ਆਹ ਵੇਖਿਓ ਹੁਣ।
ਪੁੱਤ ਪਠਾਣਾਂ ਦਾ ਬਣਾਉਂਦਾ ਪਿਆ।
ਹਾਂ, ਪੁੱਤ ਪਠਾਣਾ ਦਾ ਬਣਾਉਂਦਾ ਚਾਹ ਪੁੱਤਰਾ। ਆ ਵੇ ਕਿਉਂ ਚਾਹ ਕਹਿਣੀ ਆ ਜੇ? ਚਾਹ ਫਿਰ ਮੈਂ ਕਹਿੰਦਾ ਖਾ ਲਈਏ, ਫਿਰ ਕਹਿੰਦੇ ਆ।
ਚਾਹ ਵੀ ਕਹਿ
ਚਾਹ ਤਾਂ ਉਹਨੇ 2 ਮਿੰਟ 'ਚ ਬਣਾ ਦੇਣੀ ਆ।
ਉਹਦੇ ਮੈਂ ਠੀਕ ਹੈ, ਠੀਕ ਹੈ, ਚਾਹ ਫਿਰ ਬਾਅਦ ਚ ਕਰਨੀ।
ਚਾਹ ਵਾਲੀ ਸੁਪਰ ਉਹਦੇ ਕਿੱਦਾਂ, ਠੀਕ ਆ ਤਈ? ਤੁਸੀਂ ਪੀਓ ਲੱਸੀ ਆ। ਐ ਜਾਂ ਦਹੀਂ ਮੈਂ ਦੇਖਿਆ ਪਹਿਲਾਂ, ਪਤਾ ਕਿੱਥੇ ਦੇਖਿਆ?
ਇਹ ਚੀਜ਼ ਇਹਦੇ ਨਾਲ ਹੀ ਚੱਲਦੀ ਹੈ।
ਮਿਲਿਆ ਆਪਣੇ ਮਤਲਬ ਦੇ ਪਰੌਂਠੇ ਹਨਾ, ਘੈਂਟ, ਬਹੁਤ ਵਧੀਆ ਬਣਾਏ ਵੇ ਆ, ਸਿਰਾ ਹੀ ਆ ਕੰਮ। ਐਵੇਂ ਥੋੜੀ ਮਸ਼ਹੂਰੀ ਕੀਤੀ ਆ, ਸਵਾਦ ਆ ਤਾਂ ਹੀ ਕੀਤੀ ਆ। ਲਓ ਜੀ, ਚਾਵਾਂ ਆ ਗਈਆਂ ਤੇ ਆਪਾਂ ਜਿਹੜੀ ਜਗ੍ਹਾ ਤੇ ਬੈਠੇ ਆ ਇਹਨੂੰ ਕਹਿੰਦੇ ਆ ਪੁਰਾਣੀ ਅਨਾਰਕਲੀ।
ਪੁਰਾਣਾ ਅਨਾਰਕਲੀ।
ਤੇ ਇਹਨੂੰ ਪੁਰਾਣੀ ਅਨਾਰਕਲੀ ਕੌਣ ਕਹਿੰਦੇ, ਕਦ ਕਹਿੰਦੇ ਆ, ਵਜ੍ਹਾ?
ਉਹ ਤਾਂ ਭੈਣ ਜੀ ਸੱਚੀ ਕਹਿੰਦੇ ਮੈਂ ਝੂਠ ਨਹੀਂ ਬੋਲਦੀ ਨਾ, ਉਹ ਚ ਦੁੱਧ ਹੁੰਦਾ ਨਾ ਉਹ ਚ ਮਿੱਠਾ ਹੁੰਦਾ,
ਉਹ ਐਸਾ ਉਹ ਪਹਿਲੇ ਇਹੀ ਹੈਗੀ ਸੀ, ਉਹ ਜਿਹੜੀ ਪਰਾਂ ਨਹੀਂ ਹੈਗੀ, ਉਹ ਨਵੀਂ ਬਣੀ ਹੈ ਅਨਾਰਕਲੀ।
ਪਹਿਲਾਂ ਇੱਥੇ ਸੂਟ ਸਾਟ ਵਿਕਦੇ ਹੁੰਦੇ ਸੀ।
ਪਹਿਲੇ ਇਹੀ ਸੀ ਸਾਰਾ ਫੂਡ ਹਾਂ, ਸਾਰਾ ਫੂਡ ਸਟਰੀਟ ਇਹੀ ਹੈਗਾ ਸੀ। ਜਿੰਨਾ ਖਾਣੇ ਖੂਨੇ ਚੱਲਦੇ ਸੀ, ਇੱਥੇ ਹੀ ਚੱਲਦੇ ਸੀ ਸਾਰਾ ਕੁਝ।
ਮੈਂ ਤਾਂ ਆਪ ਚਾਹ ਬਣਾ
ਲਓ ਅੱਛਾ ਜੀ, ਲਓ ਜੀ, ਚਾਹ ਕਹਿੰਦੇ ਬਹੁਤ ਘੈਂਟ ਆ ਕਿਉਂਕਿ ਮੁਦੱਸਰ ਜੀ ਨੇ ਘੁੱਟ ਪੀਤੀ ਆ,
ਮੈਂ ਤਾਂ ਅਸੀਂ ਤਾਂ ਚਾਹ ਬਣਾ
ਹਾਏ ਹਾਏ ਹਾਏ
ਅਸੀਂ ਅਜੇ ਪੀਤੀ ਨਹੀਂ ਕਿਉਂਕਿ ਤੱਤੀ ਹੈ
ਹਾਏ ਹਾਏ ਹਾਏ।
ਚਾਹ, ਤੱਤੀ ਹੈ। उमर जी ਕਿਵੇਂ ਹੋ?
ਠੀਕ।
ठीक हूँ। सिद्धू मूसे वाले को जानते हो आप? गाने सुनते हो उसके? ਇਹ ਅਸਮਾਨ ਹੈ ਜੀ। ਕਿਹੜੀ ਕਲਾਸ ਚ ਪੜਦਾ?
5।
5 ਚ, ਠੀਕ ਹੈ। ਤੇ ਰਹਿਣਾ ਲਾਹੌਰ ਹੀ ਹੈ? ਠੀਕ ਹੈ, ਠੀਕ ਹੈ। ਅੱਜ ਛੁੱਟੀ ਸੀ?
ਅੱਜ ਜਹਾਜ਼ ਵੀ ਆ ਗਿਆ ਜਹਾਜ਼।
ਇਹ ਹੈ ਜੀ ਲਾਹੌਰ ਮਿਊਜ਼ੀਅਮ, ਬੜਾ ਰਸ਼ ਪਿਆ ਵਾ ਲਾਹੌਰ ਮਿਊਜ਼ੀਅਮ ਤੇ।
ਤੇ ਇਹ ਆ ਗਿਆ ਸਾਹਮਣੇ ਜਹਾਜ਼
ਆ ਭੰਗੀ ਮਿਸਲ ਦੀ ਤੋਪ ਸੀ ਜੀ ਸਾਹਮਣੇ,
ਇਹ ਮੈਗ ਪਤਾ ਨਹੀਂ ਕਿਹੜਾ 29।
ਉਹ ਸਾਹਮਣੇ ਜਹਾਜ਼ ਆ ਗਿਆ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਆ ਜੀ ਓਲਡ ਲਾਹੌਰ ਦੇ ਵਿੱਚ ਤੇ ਆਪਾਂ ਹੁਣ ਚੱਲੇ ਆ ਲੈਣ ਜੀ ਖੁੱਸੇ ਤੇ ਜੁੱਤੀਆਂ ਟਕਸਾਲੀ ਗੇਟ ਤੋਂ, ਜਿਹਨੂੰ ਕਹਿੰਦੇ ਆ ਜੀ ਹੀਰਾ ਮੰਡੀ।
ਟਕਸਾਲੀ ਗੇਟ ਤੋਂ, ਜਿਹਨੂੰ ਹੀਰਾ ਮੰਡੀ ਕਹਿੰਦੇ ਨੇ।
ਤੇ ਪੁਰਾਣਾ ਲਾਹੌਰ ਤੁਸੀਂ ਚੈੱਕ ਕਰੋ।
ਉਹ ਕਿਸੇ ਪਾਸੇ ਕੱਢ ਵੀ ਮਰੀਜ਼ ਜੇ ਪਾਇਆ ਹੋਇਆ ਤੇ ਹਾਰਨ ਹੀ ਦੇਈ ਜਾਂਦਾ, ਕੱਢਦਾ ਪਿਆ ਨਹੀਂ ਹੈਗਾ।
ਇਹ ਦੂਜੇ ਬੰਦੇ ਜਾਂਦੇ
ਪਰ ਉੱਥੇ ਐਂ ਵੀ ਗੱਡੀਆਂ ਪਾਸੇ ਲੱਗ ਜਾਂਦੀਆਂ ਨੇ।
ਪਾਸੇ ਲੱਗ ਜਾਂਦੀ ਉੱਥੇ ਇੰਝ ਹੀ।
ਤੇ ਇੱਥੇ ਪਾਸੇ ਕੀ ਕਰੇ ਖਾਂਦਾ ਨਾ
ਇਹ ਬ੍ਰਿਜ ਦਾ ਨਾਂ ਕੀ ਜਿਹੜੇ ਚੜ੍ਹ ਚੱਲੇ ਜੀ ਆਪਾਂ?
ਇਹ ਜਿਹੜਾ ਬ੍ਰਿਜ ਹੈ, ਬਾਹਰੋਂ ਮਸੰਗੇ ਦਾ ਨਕਸ਼ਾ ਵੇਖਿਆ, ਇਹ ਜਿਹੜੀ ਇਸ ਹਕੂਮਤ ਨੇ ਬਣਾਇਆ, ਜਿਹੜੀ ਹੁਣ ਹਕੂਮਤ ਚੱਲ ਰਹੀ ਹੈ, ਇਹ ਬਾਹਰੋਂ ਨਕਸ਼ਾ ਵੇਖ ਕੇ ਬਣਿਆ।
ਅੱਛਾ, ਇਹਨਾਂ ਨੇ ਬਣਾਇਆ।
ਪਤਾ ਨਹੀਂ ਕੈਨੇਡਾ ਦਾ ਕਿ ਇੰਗਲੈਂਡ ਦਾ, ਇਹ ਨਹੀਂ ਪਤਾ, ਲੇਕਿਨ ਇਹ ਨਕਸ਼ਾ ਬਾਹਰੋਂ ਆਇਆ।
ਉਹ ਠੀਕ ਹੈ ਜੀ, ਠੀਕ ਹੈ, ਓਕੇ, ਸਹੀ ਹੈ। ਇਹ ਨਕਸ਼ਾ ਜੀ ਜਿਹੜਾ ਬ੍ਰਿਜ ਦਾ, ਇਹ ਸਾਡਾ ਹੀ ਆ, ਕੈਨੇਡਾ ਦਾ ਨਕਸ਼ਾ। ਇਹ ਇਹੋ ਜਿਹਾ ਬ੍ਰਿਜ ਪੋਰਟਮੈਨ ਬ੍ਰਿਜ ਆ, ਉਹ ਉਹਦੇ ਵਾਂਗੂ ਬਣਿਆ, ਪਰ ਉਹਦਾ ਹੈ ਮੁੰਡਾ ਇਹ, ਉਹਦਾ ਬਾਹਲਾ ਵੱਡਾ, ਉਹ ਦੁਨੀਆ ਦਾ ਸਾਰਿਆਂ ਨਾਲੋਂ ਜ਼ਿਆਦਾ ਚੌੜਾ ਬ੍ਰਿਜ ਆ। ਜਿਹੜਾ ਪੋਰਟਮੈਨ ਬ੍ਰਿਜ ਆ ਨਾ, ਉਹ ਸਾਰਿਆਂ ਨਾਲੋਂ ਵੱਧ ਲੇਨਸ ਆ ਬ੍ਰਿਜ ਹੀ। ਬ੍ਰਿਜ ਤੇ ਹੀ ਮੇਰੇ ਹਿਸਾਬ ਨਾਲ 16 ਕੇ 14 ਲਾਈਨਾਂ ਦੇ, 14 ਲੇਨਸ ਦਾ ਬ੍ਰਿਜ, ਬਹੁਤ ਤਕੜਾ ਬ੍ਰਿਜ ਆ।
ਅੱਛਾ,
ਉਹ ਵੀ ਐਂ ਕੇਬਲ ਤੇ ਖੜਾ।
ਉਹ ਵੀ ਐਂ ਕੇਬਲਾਂ ਤੇ ਖੜਾ, ਵਿਚਾਲੇ ਪਿੱਲਰ ਆ ਤੇ ਸਾਈਡਾਂ ਤੇ ਉਹ ਵੇਖੋ ਜੀ ਉਧਰ ਕਿਲ੍ਹਾ ਆ ਗਿਆ।
ਵੇਖੋ ਜੀ, ਉਹ ਸਾਹਮਣੇ ਕਿਲਾ ਇਹ ਸਾਡੇ ਮੁਸਲਮਾਨਾਂ ਦੀ ਬਾਦਸ਼ਾਹ ਮਸਜਿਦ ਸਭ ਤੋਂ ਵੱਡੀ।
ਕਿਹੜੀ?
ਇਹ ਸਾਹਮਣੇ ਹਾਂ, ਇਹ ਬਾਦਸ਼ਾਹ ਮਸਜਿਦ ਹੈ, ਇਹਦੇ ਅੰਦਰ ਮੁਸਲਮਾਨਾਂ ਦਾ ਸਾਰਾ ਇਤਿਹਾਸ ਹੈ।
ਆ ਜਿਹੜੀ ਲਾਲ ਜੀ ਆ? ਅੱਛਾ ਜੀ, ਤੇ ਕਿਲ੍ਹਾ ਕਿੱਥੇ ਆ?
ਉਹ ਸਾਹਮਣੇ ਤੁਹਾਡਾ ਗੁਰਦੁਆਰਾ, ਉਹ ਸਾਹਮਣੇ ਹੀ ਤੁਹਾਡਾ ਕਿਲਾ ਹੈਗਾ ਮਹਾਰਾਜਾ ਰਣਜੀਤ ਸਿੰਘ ਦਾ, ਜਿਹੜਾ ਅਸੀਂ ਕੱਲ ਵੇਖਣਾ ਸਾਰਾ।
ਗੁਰਦੁਆਰਾ ਸਾਹਿਬ ਆ ਗਿਆ ਉਹਦੇ ਨਾਲ ਹੀ ਕਿਲ੍ਹਾ ਵਾ। ਓਕੇ ਓਕੇ, ਤੇ ਆਹ ਤੁਹਾਡੀ ਦਰਗਾਹ ਜੀ, ਸਾਰਿਆਂ ਨਾਲੋਂ ਸੋਹਣੀ ਚੀਜ਼।
ਹਾਂਜੀ ਹਾਂਜੀ, ਇਹ ਸੋਹਣੀ ਚੀਜ਼ ਹੈਗੀ।
ਤੇ ਇਹਦੇ ਅੰਦਰ ਵੀ ਲੈ ਜਾਓ ਕੱਲ ਨੂੰ।
ਇੱਥੇ ਇਹਦੇ ਅੰਦਰ ਵੀ ਚਲੇ ਜਾਵਾਂਗੇ, ਫਿਰ ਕੀ ਹੈ, ਜਾਵਾਂਗੇ।
ਇਹ ਤਾਂ ਬਹੁਤ ਵਧੀਆ ਜੀ। ਇਸ ਜਗ੍ਹਾ ਤੋਂ ਇੱਧਰ ਇਸ ਦਰਗਾਹ ਦਾ ਸਾਰਿਆਂ ਨਾਲੋਂ ਸੋਹਣਾ ਵਿਊ ਹੈ ਜੀ ਜਿਹੜਾ ਲਾਹੌਰ ਦਾ। ਤੇ
ਹਾਂਜੀ, ਕੀ ਹਾਲ ਹੈ? ਠੀਕ ਠਾਕ ਹੋ?
ਇਹ ਬਾਦਸ਼ਾਹ ਮਸਜਿਦ ਦੇਖੋ ਜੀ, ਅੰਦਰੋਂ ਆਪਾਂ ਕੱਲ ਦੇਖਾਂਗੇ, ਪਰ ਆਪਾਂ ਹੀਰਾ ਮੰਡੀ ਦੀ ਟਕਸਾਲੀ ਗਲੀਆਂ 'ਚ ਪਹੁੰਚ ਚੁੱਕੇ ਆ ਖੁੱਸੇ ਲੈਣ ਵਾਸਤੇ। ਤੇ ਆਪਾਂ ਫੋਲੋ ਕਰ ਰਹੇ ਆ ਮਦਸਰ ਵੀਰ ਨੂੰ। ਬਾਈ ਹੁਣੇ ਮੋਟਰਸਾਈਕਲ ਤੇ ਜਾਂਦੇ ਪਏ ਸੀ ਤੇ ਕਹਿੰਦੇ ਫੋਟੋ ਖਿਚਾਉਣੀ ਆ। ਮੈਂ ਕਿਹਾ ਲੈ ਫੋਟੋ ਆ ਜਿਹੜੀਆਂ ਮਰਜ਼ੀ ਜੀ, ਫੋਟੋ ਹੀ ਫੋਟੋ ਕਰ ਦਾਂਗੇ। ਆ ਬਾਈ ਨੇ ਵੀਡੀਓ ਬਣਾਈ ਸਾਡੀ ਹੁਣੇ। ਨਾਂ ਕੀ ਤੇਰਾ? ਅੰਜ਼ਲਾ। ਅੰਜ਼ਲਾ ਕਿਹੜੀ ਕਲਾਸ 'ਚ ਆ? ਵਾਹ, ਪੰਜਵੀਂ 'ਚ ਆ। ਚੱਲ ਠੀਕ ਆ, ਪੜ੍ਹਿਆ ਲਿਖਿਆ ਕਰੋਗੇ। ਚਲੋ ਚੱਲੀਏ। ਜੁੱਤੀ ਕੋ ਜੁੱਤੀ ਹੋ ਗਿਆ ਕੰਮ ਇੱਥੇ। ਹੱਟੀਆਂ ਹੀ ਹੱਟੀਆਂ, ਜੁੱਤੀਆਂ ਹੀ ਜੁੱਤੀਆਂ।
ਆਪਕੋ ਉਹ ਥੋੜਾ ਸਾ ਫ੍ਰੀ ਹੋ ਜਾਏਗਾ। ਮੀਆਂ ਜੀ ਸ਼ੂਜ਼।
ਇਹਨਾਂ ਦਾ ਨਾਂ ਹੈ ਮੀਆਂ ਜੀ ਸ਼ੂਜ਼।
ਕੀ ਹਾਲ ਹੈ? ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਲੈ ਵੀ ਸਤਿ ਸ਼੍ਰੀ ਅਕਾਲ ਬੁਲਾਉਂਦੇ ਪਏ ਇਹ।
ਇਹ ਖੁੱਸੇ ਨਹੀਂ ਬਣਾਓ।
ਲਓ ਜੀ, ਭੂਆ ਨੇ ਇੱਕ ਦੋ ਕਿੰਨੀਆਂ ਕੱਢ ਲਈਆਂ ਭੂਆ?
ਚਲੋ ਜੀ, ਇਹ ਫਿਰ ਸਿਲਵਰ
ਤਿੰਨ।
ਇਹ ਕਿੰਨਾ ਆ?
ਤਿੰਨ ਜੋੜੀਆਂ ਕੱਢ ਲਈਆਂ।
7 ਨੰਬਰ।
ਆਓ ਵੀ ਆਓ। ਮੰਮੀ ਹਜੇ ਦੋ ਜੋੜੀਆਂ ਤੇ ਹੀ ਆ।
ਯਾਰ ਦੱਸੋ, ਭੂਆ ਦੀ ਪੈਨਸ਼ਨ ਲੱਗਦੀ ਜਾ ਰਹੀ ਹੈ। ਜਿਹੜਾ ਤੁਸੀਂ ਪੁੱਛਦੇ ਹੋ ਨਾ ਕਿੰਨੀ ਪੈਨਸ਼ਨ ਹੈ, ਭੂਆ ਪੈਨਸ਼ਨ ਨਾਲੋਂ ਖਾਲੀ ਹੋ ਰਹੀ ਹੈ।
ਇਹ ਵੀ 10 ਨੰਬਰ ਜੇ, ਉਹ ਵੀ 10 ਹੈਗਾ ਜੀ, ਇਹ ਵੀ 10 ਹੈਗਾ। ਠੀਕ ਹੈ ਜੀ, 9.5 ਇੰਚ ਦਾ ਟਾਇਰ ਦੇ
ਆਹ ਵੇਖੋ ਜੀ, ਵੈਲਵਟ ਲਾਈ ਆ ਅੰਦਰ।
ਇਹ ਦੋਨੇ ਸੇਮ ਕਲਰ ਲਿਆਂਦੇ ਆ?
ਆਪੇ ਤੁਸੀਂ ਕਿਹਾ ਸੇਮ ਸੇਮ ਨਹੀਂ ਦੇਣਾ।
ਨਹੀਂ, ਸੇਮ ਕਲਰ ਨਹੀਂ ਤੇ
ਅੱਛਾ, ਕਲਰ ਚੇਂਜ ਨਹੀਂ ਲੱਗਦਾ।
ਹਾਂ,
ਇੱਧਰ ਪੁਲਿਸ ਵਾਲਾ ਚਲਾਨ ਦੇ ਰਿਹਾ ਮੈਨੂੰ ਲੱਗਦਾ। ਭੰਗੀ ਮਿਸਲ ਦੀ ਤੋਪ ਇੱਥੇ ਰੱਖੀ ਹੈ ਜੀ ਇਹਨਾਂ ਨੇ ਸਜਾ ਕੇ।
ਆ ਮਿਊਜ਼ੀਅਮ ਆ ਗਿਆ ਲਾ ਲੈਫਟ, ਉਹੀ ਆ ਮੇਰੇ ਖਿਆਲ ਜਿਹੜਾ ਸਾਡੇ ਕੋਲ।
ਹਾਂ, ਮਿਊਜ਼ੀਅਮ ਉਹੀ ਉਹੀ ਉਹੀ
ਕੱਲ ਨੂੰ ਨੀ ਭੀੜ ਇੱਥੇ ਹੋਣੀ ਹੈ।
ਘੱਟ ਹੋ ਗਈ।
ਕੱਲ ਬਾਜ਼ਾਰ ਵੀ ਬੰਦ ਹੁੰਦੇ ਨੇ।
ਆ ਵੀ ਬੜੀ ਸੋਹਣੀ ਚੀਜ਼ ਬਣ ਰਹੀ।
ਕੱਲ ਨੂੰ ਕੋਈ ਭੀੜ ਨਹੀਂ ਹੋਣੀ ਸਭ।
ਉਹ ਪਿੱਛੇ ਅਸੈਂਬਲੀ ਹਾਲ ਆ ਜੀ, ਤੇ ਆ ਬਿਜਲੀ ਦਫ਼ਤਰ ਇਹਨਾਂ ਦਾ ਵੱਡਾ। ਜਿਹੜੇ ਬਿੱਲ ਬੁੱਲ ਬੱਤੀਆਂ ਬਣ ਕੇ ਆਉਂਦੇ, ਸਾਰਾ ਕੁਝ ਇੱਥੇ ਹੀ ਆਉਂਦੇ ਕਹਿੰਦੇ।
हम पहुंच चुके हैं उरिगा मार्केट में और ये चेक करें मार्केट में रश और मार्केट में सूट की कलेक्शन।
ਓ ਸਰਦਾਰ ਜੀ, ਜੀ ਸਰਦਾਰ ਜੀ, ਸਰਦਾਰ ਜੀ, ਜੀ ਸਰਦਾਰ ਜੀ, ਅੱਲਾ ਦਾ ਸ਼ੁਕਰ ਹੈ, ਤੁਸੀਂ ਸੁਣਾਓ।
ਕੀ ਹਾਲ ਚਾਲ ਹੈ ਜੀ? ਬਸ ਸਾਨੂੰ ਵੀ ਅੱਲਾ ਦਾ ਪੂਰਾ ਸ਼ੁਕਰ ਹੈ।
ਚਾਹ ਸ਼ਾਹ ਪੀਣੇ ਹੈ ਤੇ ਬਹਿ ਜਾਓ।
ਚਾਹ ਕਾਫੀ ਪੀ ਕੇ ਆਏ ਜੀ ਹੁਣੇ।
ਉਹਨੇ ਤੁਹਾਨੂੰ ਹੋਰ ਰੋਟੀ ਖਵਾਉਣਾ ਹੈ ਤੁਹਾਨੂੰ, ਜੂਸ ਪਿਵਾਣਾ ਹੈ।
ਹਾਂ, ਰੋਟੀ ਖਵਾਉਗੇ? ਨਹੀਂ ਨਹੀਂ, ਪਾਣੀ ਪੀ ਲੈਂਦੇ, ਪਾਣੀ।
ਪਾਣੀ ਮੰਗਾ ਲਓ, ਜਾਓ ਮੁੰਡਿਓ, ਪਾਣੀ ਲਿਓ।
ਬਸ।
ਏ ਪਾਣੀ ਲਿਆਓ। ਪਾਣੀ ਦੇ ਵਿੱਚ ਥੋੜਾ ਜਿਹਾ ਪਾ ਲਿਆ ਇਹ।
ਹਾਏ, ਸ਼ਕਤੀ ਵਾਟਰ। ਇਹ ਬਾਈ ਪਠਾਨ, ਪੱਕਾ ਪਠਾਨ ਲੱਗਦਾ ਹੈ। ਹਾਂ। ਸੂਟਾਂ ਦੇ ਰੰਗ ਵੇਖੋ ਬਾਈ, ਸੂਟਾਂ ਦੇ ਰੰਗ। ਇਹਨੂੰ ਕਹਿੰਦੇ ਪਲੱਸੀ, ਇਹੀ ਹੈ ਨਾ?
ਹਾਂਜੀ ਹਾਂਜੀ।
ਪਲੱਸੀ ਪਲੱਸੀ ਹੋਈ ਪਈ ਆ।
ਸਾਨੂੰ ਆ ਤੇ ਆਹ ਵੀਰੇ, ਆ ਸਹੀ ਆ, ਆ ਚੇਂਜ ਕਰਨਾ ਆ।
ਸਰਦਾਰ ਜੀ ਆ ਜਾਓ, ਬਹਿ ਜਾਓ।
ਆ ਇਹਦੇ ਨਾਲ ਦਾ ਕਰਨਾ ਸੇਮ, ਇਹਦੇ ਨਾਲ ਦਾ ਕਰਕੇ ਦੇਣਾ।
ਇਹ ਕਰਦੇ।
ਲਓ ਜੀ, ਸ਼ਾਪਿੰਗ ਹੋ ਗਈ ਆ ਖਤਮ ਤੇ ਹੁਣ ਚੱਲੇ ਆ ਘਰੇ।
ਆਓ ਖੜੇ ਆ, ਇੱਧਰ ਇੱਧਰ ਆ।
आप जनरेटर पे बैठे हो?
हाँ जी, हम इंजॉय कर रहे हैं, थोड़ा सांस ले रहे हैं क्योंकि बार बार हम सीढ़ियों पे चलते हैं और मैचिंग नीचे लेकर आते हैं।
ओ चलो ओके,
ओके, अल्लाह हाफिज।
ਚਲੋ ਵੀ ਚੱਲੀਏ। ਸਾਰੇ ਬੰਦੇ ਸਰਦਾਰ ਜੀ ਭਾਜੀ, ਸਰਦਾਰ ਜੀ ਭਾਜੀ, ਸਰਦਾਰ ਜੀ ਭਾਜੀ, ਸਰਾ ਹੋ ਗਿਆ। ਲਓ ਜੀ,
ਨਹੀਂ, ਨਾਲੇ ਲਾਸਟ ਕੀ ਪਾਉਣੇ ਆ?
ਹੈਂਡ ਟੂ ਹੈਂਡ ਸ਼ਾਪਿੰਗ ਵੀ ਹੋ ਰਹੀ ਹੈ ਇੱਧਰ।
ਲਾਸਟ ਪਾਓ ਤੇ ਜਾਓ।
ਗਲੇ ਬਾਣੇ ਆ ਚੱਲੀ ਆ
ਸੌਕਸਾਂ ਲੈ ਲਈਆਂ ਯਾਰ, ਕੱਲ ਵੀ ਲੈ ਲਈਆਂ, ਅੱਜ ਵੀ ਲੈ ਲਈਆਂ ਸੌਕਸਾਂ। ਬਿਸਮਿੱਲਾ।
ਕਿਹੜਾ ਲੈਣਾ ਭੈਣ? ਆ ਵੀ ਸੋਹਣਾ ਭੈਣ ਜੀ, ਬਹੁਤ ਮੁਲਾਇਮ ਕੱਪੜਾ ਆ।
ਹਾਂ ਭੈਣ ਜੀ, ਲੈ ਲਓ ਭੈਣ ਜੀ।
ਤੁਹਾਨੂੰ ਆ ਪਸੰਦ ਆ, ਲੈ ਲਓ, ਕੋਈ ਨਹੀਂ।
ਨਹੀਂ ਨਹੀਂ, ਸੱਟਣ ਆ, ਇਹ ਸੱਟਣ ਆ,
ਭੈਣ ਜੀ ਆ ਲੈ ਲਓ।
ਹੈ
ਸੱਟਣ ਆ।
ਸਿਲਕ ਆ ਭੈਣ ਜੀ, ਆ ਵੀ ਸਿਲਕ ਹੀ ਆ।
ਇਹ ਜਿਹੜਾ ਸਿਲਕ ਰੋਡ ਜਾਂਦਾ ਤਾਂ ਨੂੰ ਚਾਈਨਾ ਨੂੰ ਛਿੱਜੇਗਾ ਵੀ ਨਹੀਂ, ਛਿੱਜੇਗਾ ਵੀ ਨਹੀਂ ਤੇ ਭਿੱਜੇਗਾ ਵੀ ਨਹੀਂ। ਉਹ ਲੈ ਲਓ, ਲੈ ਲਓ
ਇੱਕ ਇੱਕ ਲੈ ਲੈ, ਆ ਤੂੰ ਲੈ ਲੈ, ਮੈਂ ਲੈ ਲੈਂਦੀ ਆ।
ਨਹੀਂ ਨਹੀਂ, ਮੈਂ ਨੀ ਲੈਣਾ।
ਆ ਲੈ ਲੈ ਹੁਣ।
ਨਹੀਂ ਬਸ ਹੁਣ
ਇੱਥੇ
ਸਾਡੇ
ਆਪਾਂ ਰੀਲ ਕੱਲ੍ਹ ਨੂੰ ਬਣਾਵਾਂਗੇ ਹੁਣ।
ਓਕੇ।
ਨਾਲੇ ਮੈਂ ਪੱਗ ਸਹੀ ਤਰ੍ਹਾਂ ਹੋ ਗਈ ਹੁਣ, ਪੱਗ ਥੋੜੀ ਜਿਹੀ ਢਿੱਲੀ ਹੋਈ ਪਈ ਆ।
ਓਕੇ ਬ్రో, ਚੰਗਾ ਫੇਰ ਮਿਲਦੇ ਆ ਕੱਲ ਨੂੰ।
ਆ ਜਾਓ। ਆਪਣੀ ਗੱਡੀ ਕਿੱਥੇ ਆ?
ਕੱਲ੍ਹ ਨੂੰ ਆਖਰੀ ਦਿਨ
ਓਕੇ।
ਆ ਜਾਓ ਵੀ, ਆ ਜਾਓ।
ਕੀ ਹੋਇਆ ਜੇ ਵੱਖ ਵੱਖ ਸਾਡੇ ਰਾਹ ਹੋ ਗਏ।
ਸਾਡੇ ਰਾਹ ਹੋ ਗਏ। ਅਗਲੀ ਵਾਰੀ ਮਿਲਾਂਗੇ, ਰਾਹ ਸੇਮ ਹੀ ਆ।
ਇਹ ਭਾਜੀ ਸਿਰਫ ਇੱਕ ਦਿਨ ਦੀ ਸ਼ਾਪਿੰਗ ਹੈ ਤੇ ਪੈਸੇ ਹੀ ਉਧਾਰੇ ਮੰਗ ਕੇ ਦੇ ਕੇ ਆਏ ਉਹਨਾਂ ਨੂੰ।
ਪੈਸੇ ਦੱਸਣੇ ਨਹੀਂ।
ਪੈਸੇ ਦੁਕਾਨ ਵਾਲਿਆਂ ਨੂੰ ਵੀ ਉਧਾਰੇ ਮੰਗ ਕੇ ਦੇ ਕੇ ਆਏ ਆ। ਸਾਰੇ ਨੇ ਪੈਸੇ ਹੀ ਮੁਕਾ ਦੇ ਬੀਬੀਆਂ ਸਾਡੀਆਂ ਨੇ। ਵੇਖੋ, ਲਫਾਫੋ ਲਫਾਫੀ ਹੋਇਆ ਪਿਆ ਕੰਮ। ਲੋ ਵੀ, ਗਰੋਸਰੀ ਕਰਨ ਆਏ ਸੀਗੇ, ਐਪਲ ਲਏ ਆ, ਔਰੇਂਜ ਲਏ ਆ ਤੇ ਕੰਨਾਂ 'ਚ ਫੇਰਨ ਵਾਲੇ ਡੱਕੇ ਲਏ ਆ, ਉਹ ਲੈ ਲਏ ਆ ਤੇ ਹੁਣ ਆਪਾਂ ਚੱਲੇ ਆ ਹੋਟਲ ਦੇ ਵਿੱਚ। ਬਾਹਰ ਪੈ ਰਹੀ ਹੈ ਧੁੰਦ ਤੇ ਧੁੰਦ ਬਹੁਤ ਜ਼ਿਆਦੇ। ਕੈਮਰਾ ਪਲਟਾ ਕੇ ਦਿਖਾਉਣਾ ਤੁਹਾਨੂੰ। ਤੁਰੇ ਜਾਂਦਿਆਂ ਨੂੰ ਬੰਦੇ ਖੜਾ ਲੈਂਦੇ ਆ ਤੇ ਹਾਲ ਚਾਲ ਪੁੱਛਦੇ ਆ, ਸਰਦਾਰ ਜੀ ਕਿਵੇਂ ਹੋ, ਸਰਦਾਰ ਜੀ ਕਿਵੇਂ ਹੋ, ਸਰਦਾਰ ਜੀ ਕਿਵੇਂ ਹੋ। ਹੁਣ ਜੀ ਤਾਂ ਕਰਦਾ ਉਹਨਾਂ ਨਾਲ ਵੀਡੀਓ ਬਣਾਈਏ, ਪਰ ਐਵੇਂ ਫਿਰ ਵੀਡੀਓ ਬਣਾਉਣ ਲੱਗੇ ਤਾਂ ਕੀ ਪਤਾ ਅਗਲਾ ਚੰਗਾ ਨਾ ਸਮਝੇ, ਤਾਂ ਹੀ ਵੀਡੀਓ ਬਾਹਲੀ ਨਹੀਂ ਬਣਾਉਂਦੇ, ਪਰ ਹਾਲ ਚਾਲ ਸਾਰੇ ਹੀ ਬੜਾ ਪੁੱਛਦੇ ਆ। ਹੈ ਡੈਡੀ?
ਪੁੱਛਦੇ ਪੁੱਛਦੇ ਪੂਰਾ ਭਰ ਕੇ।
ਦੇਖੋ ਧੁੰਦ ਦੇ ਨਜ਼ਾਰੇ ਦੇਖੋ। ਆਜੋ ਆਜੋ, ਇੱਧਰ ਹੀ ਆ। ਉਹ ਆ ਗਿਆ ਆਪਣਾ ਹੋਟਲ।
ਜੀ।